ਆ ਪੜ੍ਹ, ਦੱਸ ਮੈਨੂੰ, ਆ ਕੀ ਲਿਖਿਆ ਏ?
ਇੱਕ ਮਿੰਟ, ਮੈਨੂੰ ਪੜ੍ਹ ਤੇ ਲੈਣ ਦਿਓ।
ਹਾਂ ਹਾਂ।
ਮੰਮੀ ਜੀ, ਇਹ ਤੇ ਨਾ ਜ਼ਮਾਨਤ ਤੇ ਬਾਹਰ ਆਏ ਆ।
ਜ਼ਮਾਨਤ ਤੇ ਬਾਹਰ ਆਇਆ?
ਹਾਂਜੀ।
ਹਾਏ ਨੀ, ਨੀ ਵਿਚਾਰੇ ਨੂੰ ਕਿਸੇ ਨੇ ਫੜ ਲਿਆ, ਨਜਾਇਜ਼ ਹੀ ਕਿਤੇ ਫੜ ਲਿਆ ਹੋਣਾ। ਇਹ ਤਾਂ ਮੁੰਡਾ ਹੀ ਬੜਾ ਸ਼ਰੀਫ ਆ ਤੇਰਾ ਜੀਜਾ।
ਮੰਮੀ, ਇਹ ਨਾ ਕੋਈ ਫਰਜ਼ੀ ਕੰਪਨੀ ਖੋਲੀ ਸੀ।
ਹਾਂ।
ਉਹਦੇ ਧੋਖਾਧੜੀ ਦੇ ਵਿੱਚ ਇਹਨੂੰ ਜੇਲ੍ਹ ਕਰ ਦਿੱਤਾ ਸੀ ਉਹਨਾਂ ਨੇ, ਤੇ ਹੁਣ ਹੀ ਜ਼ਮਾਨਤ ਤੇ ਬਾਹਰ ਆਇਆ ਹੋਇਆ ਵਾ।
ਹਾਂ, ਤੈਨੂੰ ਪਤਾ ਸੀ ਇਹਦੇ ਬਾਰੇ ਕੁਝ?
ਨਹੀਂ ਮੰਮੀ, ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ। ਹਾਂ, ਤੁਹਾਨੂੰ ਪਤਾ ਭਾਬੀ ਇਹ ਦੱਸਣ ਡਈ ਸੀ ਕਿ ਉਹਨੇ ਗੁਰਪ੍ਰੀਤ ਨੇ ਮੇਰੇ ਨਾਲ ਧੋਖਾ ਕੀਤਾ ਵਾ। ਮੈਂ ਕਮੇਟੀ ਪਾਈ ਸੀ ਤੇ ਮੇਰੀ ਕਮੇਟੀ ਖਾ ਗਈ, ਮੈਨੂੰ ਕਮੇਟੀ ਨਹੀਂ ਦਿੱਤੀ ਕੋਈ।
ਨੀ ਮੇਰੀ ਗੱਲ ਸੁਣ, ਇਹ ਫਰਜ਼ੀ ਕੰਪਨੀ ਖੋਲ ਕੇ ਬੈਠਾ ਹੋਇਆ, ਜਨਾਨੀ ਇਹਦੀ ਕਮੇਟੀਆਂ 'ਚ ਹੇਰ ਫੇਰ ਕਰੀ ਜਾਂਦੀ ਆ। ਨੀ ਤਦ ਈ ਇਹ ਵੇਖ ਕਿੱਡੀ ਤਾਂਹ ਤੱਕ ਚਲੇ ਗਏ ਸੀ। ਉਹ ਦੱਸਣ ਤੇ ਡਿਆ ਸੀ ਰਾਣਾ ਵੀ ਵਿਚਾਰਾ ਕਿ ਮੇਰੇ ਵੀ ਪੈਸਿਆਂ ਨੇ ਕੰਪਨੀ 'ਚ 2.5-3 ਲੱਖ ਰੁਪਇਆ ਲਵਾਤਾ ਤੇ ਬਾਅਦ ਚੋਂ ਕਹਿੰਦਾ।
ਉਹ ਮੰਮੀ ਜੀ, ਪਾਣੀ ਲਿਆਵਾਂ?
ਨਾ ਨਾ, ਪਾਣੀ ਨਹੀਂ, ਮੈਨੂੰ ਤਾਂ ਸੁਣ ਕੇ ਹੋਰ ਤਰ੍ਹਾਂ ਲੱਗਣ ਲੱਗ ਪਿਆ ਕਿ ਦੱਸ, ਇਹ ਉਸ ਤਰ੍ਹਾਂ ਤੇ ਬੜੀ ਬੱਲੇ ਬੱਲੇ ਕਰਵਾਉਂਦੇ ਸੀ, ਕਦੀ ਇੱਕ ਘਰ ਲੈ ਆ, ਕਦੀ ਦੋ ਘਰ ਲੈ ਆ, ਕਦੀ ਤਿੰਨ ਘਰ ਲੈ ਆ, ਇਹ ਸਾਰੀਆਂ ਠੱਗੀਆਂ ਠੋਰੀਆਂ ਮਾਰ ਕੇ ਕਰਦਾ ਸੀ।
ਆਹ ਕੁਛ ਕਰਕੇ ਲਿਆਉਂਦੇ ਸੀ ਤੇ ਗੱਲਾਂ ਕਿਤੇ ਏਡੀਆਂ ਏਡੀਆਂ ਕਰਦੇ ਸੀ, ਕੋਈ ਗੱਲ ਨਹੀਂ ਕਰਨ ਵਾਲੀ। ਦੂਜੇ ਬੰਦੇ ਨੂੰ ਬੰਦਾ ਨਹੀਂ ਸੀ ਜਾਣਦੇ ਤੇ ਹੁਣ ਪਤਾ ਨਹੀਂ ਕਿੱਦਾਂ ਮੂੰਹ ਵਿਖਾਉਂਦੇ ਹੋਣਗੇ ਲਾਗੇ ਛਾਗੇ ਆਂਢ ਗੁਆਂਢ ਨੂੰ।
ਮੇਰੀ ਗੱਲ ਸੁਣ, ਆ ਥੋੜੇ ਦਿਨ ਪਹਿਲਾਂ ਨਾ ਮੈਂ ਟੀਵੀ ਵਿੱਚ ਖਬਰਾਂ ਸੁਣਨ ਡਈ ਸੀ ਤੇ ਉਹ ਦੱਸਦੇ ਆ ਕਿ ਜਿਹੜੇ ਦੋ ਨੰਬਰ ਦੀ ਕਮਾਈ ਨਾਲ ਚੀਜ਼ਾਂ ਬਣਾਈਆਂ ਨਾ, ਸਰਕਾਰ ਸਾਰਾ ਜ਼ਬਤ ਕਰ ਲੈਂਦੀ ਆ।
ਤੇ ਉਹ ਤੇ ਮੰਮੀ ਗੱਲ ਠੀਕ ਹੀ ਆ, ਇਹ ਕਿਹੜਾ ਅੱਜ ਨਵੀਂ ਗੱਲ ਆ? ਇਹ ਤੇ ਸ਼ੁਰੂ ਤੋਂ ਹੈ ਕਿ ਜੇ ਤੁਸੀਂ ਦੋ ਨੰਬਰ ਦਾ ਕੁਛ ਵੀ ਕਰੋਗੇ, ਸਰਕਾਰ ਨੇ ਤੇ ਜ਼ਬਤ ਕਰ ਹੀ ਲੈਣਾ ਵਾ।
ਹਾਏ, ਤੇ ਵਿਚਾਰੇ ਤਾਂ ਸੜਕਾਂ ਜੋਗੇ ਰਹਿ ਜਾਣਗੇ।
ਮੈਂ ਤੇ ਮੰਮੀ ਭਾਬੀ ਨਾਲ ਵੀ ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ, ਉਹਨਾਂ ਨੂੰ ਤਾਂ ਕੁਛ ਪਤਾ ਹੀ ਹੋਊਗਾ। ਅੱਜ ਨਾ ਮੈਂ ਕਰੂੰਗੀ ਗੱਲ ਵੀ ਆ ਮੈਂ ਕੀ ਸੁਣਨ ਡਈ ਆ। ਆਹ ਤੇ ਸਾਰੀ ਦੁਨੀਆ ਨੂੰ ਪਤਾ ਲੱਗਾ ਹੋਊਗਾ ਮੰਮੀ, ਕਿੰਨੀ ਬਦਨਾਮੀ ਆ। ਸਾਨੂੰ ਤੇ ਕਹਿੰਦੇ ਸੀ ਸਾਡੇ ਲਾਗੇ ਨਾ ਖਲੋ, ਸਾਡੀ ਬਦਨਾਮੀ ਹੁੰਦੀ ਆ, ਲੋਕੀ ਸਾਨੂੰ ਕੀ ਕਹਿਣਗੇ। ਬੰਦਾ ਇਹਨਾਂ ਨੂੰ ਜਾ ਕੇ ਪੁੱਛੇ ਵੀ ਹੁਣ ਤੁਹਾਨੂੰ ਕੀ ਕਹਿਣਗੇ ਲੋਕੀ। ਏਦਾਂ ਹੀ ਹੁੰਦਾ ਵਾ ਮੰਮੀ, ਆਪਾਂ ਕਿਸੇ ਨੂੰ ਨੀਚਾ ਵਿਖਾਉਂਦੇ ਆ ਨਾ ਤੇ ਐਂਡ ਤੇ ਆਪਣੇ ਉੱਤੇ ਹੀ ਆਉਂਦੀ ਹੁੰਦੀ ਆ।
ਗੁਰਪ੍ਰੀਤ, ਪਰ ਹੁਣ ਤਾਂ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੋਣਾ। ਹੁਣ ਕਿੱਥੇ ਅਗਲੇ ਮੂੰਹ ਦਿੰਦੇ ਹੋਣੇ ਆ, ਕਿੱਥੇ ਲੁੱਕਦੇ ਹੋਣੇ ਆ, ਕਿਹੜੀ ਖੁੱਡ 'ਚ ਲੁੱਕ ਕੇ ਬੈਠੇ ਹੋਣੇ ਆ। ਤੇ ਮੇਰੀ ਗੱਲ ਸੁਣ, ਅੱਜ ਜੇ ਜ਼ਮਾਨਤ ਤੇ ਬਾਹਰ ਆਇਆ ਤੇ ਜ਼ਮਾਨਤ ਇਹਨਾਂ ਦੀ ਦਿੱਤੀ ਕਿਹਨੇ ਆ?
ਕੀ ਪਤਾ ਮੰਮੀ, ਕੀ ਪਤਾ ਰਾਣੇ ਵੀਰ ਜੀ ਨੇ ਨਹੀਂ ਦਿੱਤੀ ਕਿਤੇ।
ਮੇਰੀ ਗੱਲ ਸੁਣ, ਜਿਸ ਤਰ੍ਹਾਂ ਤੇ ਤੇਰੀ ਮੰਮੀ ਹੈ, ਜਿਸ ਤਰ੍ਹਾਂ ਦਾ ਤੇਰਾ ਭਰਾ ਆ, ਕਿਤੇ ਇਹ ਤੇ ਨਹੀਂ ਜਿਹੜੇ ਕੰਮ ਵਾਸਤੇ ਇਹਨੂੰ ਪੈਸੇ ਦੇ ਕੇ ਆਏ ਸੀ, ਉਹ ਪੈਸੇ ਕਿਤੇ ਇਹਨਾਂ ਨੂੰ ਨਾ ਦੇਤੇ ਹੋਣ।
ਪਤਾ ਨਹੀਂ ਮੰਮੀ, ਹੁਣ ਤੇ ਉਹਨਾਂ ਨਾਲ ਗੱਲ ਕਰਾਂਗੇ ਫੇਰ ਹੀ ਪਤਾ ਲੱਗੂਗਾ। ਪਰ ਨਹੀਂ, ਉਦੋਂ ਵੀਰਾ ਕਹਿੰਦਾ ਸੀ ਮੈਂ ਹੁਣੇ ਕੋਈ ਕੰਮ ਵੇਖ ਕੇ ਆਉਣਾ ਵਾ, ਕੁਛ ਰਕਮ ਤੇ ਉਦੋਂ ਹੀ ਦੇ ਆਇਆ ਸੀ ਮੰਮੀ।
ਮੇਰੀ ਗੱਲ ਸੁਣ, ਤੂੰ ਇੰਜ ਕਰ, ਰਾਜੂ ਨੂੰ ਕਹਿ ਖਾਂ ਕਿ ਜਾ ਕੇ ਆਵੇ ਇੱਕ ਵਾਰੀ ਇਹਨਾਂ ਦੇ ਘਰੇ ਤੇ ਜਾਂ ਫੋਨ ਕਰ। ਰਹਿਣ ਦੇ।
ਨਹੀਂ ਮੰਮੀ।
ਰਹਿਣ ਦੇ, ਰਾਜੂ ਨੂੰ ਉਹ ਦਿਨ ਨਹੀਂ ਭੁੱਲਦੇ। ਤੈਨੂੰ ਪਤਾ, ਜਦੋਂ ਰਾਜੂ ਦਿਹਾੜੀ ਕਰਨ ਗਿਆ ਸੀ, ਉੱਥੇ ਇਹਨੂੰ ਬੁਲਾ ਲਿਆ ਤੇ ਕਹਿੰਦਾ ਅਖੇ ਸਾਡੇ ਘਰ ਇਹ 5 ਮਹੀਨੇ ਕੰਮ ਕਰਕੇ ਆਇਆ, ਤਦ ਕਰਕੇ ਮੈਨੂੰ ਬਾਊ ਜੀ ਕਰਕੇ ਕਹਿਣ ਡਿਆ ਕਿ ਬਾਊ ਜੀ ਸਤਿ ਸ੍ਰੀ ਅਕਾਲ। ਉਦੋਂ ਇਹਨਾਂ ਨੇ ਸਾਨੂੰ ਆਪਣੇ ਰਿਸ਼ਤੇਦਾਰ ਨਹੀਂ ਸੀ ਮੰਨਿਆ ਤੇ ਅੱਜ ਵੇਖ, ਦੁਨੀਆ ਨੂੰ ਪਤਾ ਲੱਗ ਗਿਆ ਕਿ ਬੰਦਾ ਠੱਗ ਹੈਗਾ।
ਤੇ ਮੰਮੀ, ਜੋ ਕੁਛ ਇਹਨਾਂ ਨੇ ਕੀਤਾ ਵਾ ਦੋਵਾਂ ਜੀਆਂ ਨੇ, ਗੁਰਪ੍ਰੀਤ ਵੀ ਨਾਲ ਹੀ ਸੀ, ਤੇ ਸਜ਼ਾ ਤੇ ਮਿਲਣੀ ਸੀ ਨਾ। ਬੜਾ ਕੁਛ ਇਹਨਾਂ ਨੇ ਕੀਤਾ, ਬੜਾ ਦਿਲ ਦੁਖਾਇਆ ਮੇਰਾ ਤੇ ਚਲੋ ਦੁਖਾਉਣਾ ਹੀ ਤੁਹਾਡਾ, ਤੇ ਇਹਨਾਂ ਦਾ ਵੀ ਪਤਾ ਕਿੰਨਾ ਦਿਲ ਦੁਖਾਇਆ ਇਹਨਾਂ ਨੇ, ਕਿੰਨਾ ਮਾੜਾ ਚੰਗਾ ਬੋਲੇ ਆ। ਹੁਣ ਪਤਾ ਲੱਗਦਾ ਹੋਊਗਾ ਜਦੋਂ ਦੁਨੀਆ ਇਹਨਾਂ ਦੇ ਮੂੰਹ ਤੇ ਥੁੱਕਦੀ ਹੋਊਗੀ।
ਵੇਖ ਵਿਮਲ, ਜੋ ਕੁਝ ਮਰਜ਼ੀ ਇਹਨੇ ਤੇਰੇ ਨਾਲ ਕੀਤਾ। ਆ ਬੁਟੀਕ ਤੋਂ ਫੋਨ ਆਣ ਡਿਆ, ਕਰ ਦੇ ਬੰਦ 2 ਮਿੰਟ। ਵੇਖ ਵਿਮਲ, ਜੋ ਮਰਜ਼ੀ ਬੇਸ਼ੱਕ ਇਹਨਾਂ ਨੇ ਤੇਰੇ ਨਾਲ ਕੀਤਾ, ਤੂੰ ਭੁੱਲ ਜਾ ਸਭ ਕੁਝ। ਤੂੰ ਨਾ ਇੰਜ ਕਰ, ਜਲਦੀ ਨਾਲ ਤਿਆਰ ਹੋ, ਆਪਣੀ ਮੰਮੀ ਵੱਲ ਜਾ ਤੇ ਜਾ ਕੇ ਨਾ ਮੰਮੀ ਨੂੰ ਨਾਲ ਲੈ ਜਾ ਤੇ ਗੁਰਪ੍ਰੀਤ ਦੀ ਮਦਦ ਕਰ, ਵੱਧ ਤੋਂ ਵੱਧ ਮਦਦ ਕਰ। ਵੇਖ ਵਿਮਲ, ਸੁੱਖ ਦੇ ਟਾਈਮ 'ਚ ਤੂੰ ਉਹਦੇ ਕੰਮ ਆਵੇਂ ਭਾਵੇਂ ਨਾ ਆਵੇ, ਪਰ ਜਦੋਂ ਕਿਸੇ ਨੂੰ ਦੁੱਖ ਹੋਵੇ ਨਾ ਤੇ ਉਹਨੂੰ ਕਦੀ ਪਿੱਠ ਨਹੀਂ ਵਿਖਾਈਦੀ। ਜੇ ਕੋਈ ਰਾਸ਼ਨ ਪਾਣੀ ਦੀ ਜ਼ਰੂਰਤ ਆ ਜਾਂ ਉਹਨੂੰ ਇੱਥੇ ਰੱਖਣਾ, ਤੂੰ ਲੈ ਆ। ਕੀ ਪਤਾ ਕਿ ਉਹਨਾਂ ਦੇ ਘਰ ਬਾਰ ਨਾ ਵਿਚਾਰੇ ਉਹਨਾਂ ਦੇ ਹੱਥੋਂ ਕਿੱਥੇ ਸੌਂਦੇ ਫਿਰਨਗੇ, ਕਿੱਥੇ ਦਰ ਦਰ ਦੀਆਂ ਠੋਕਰਾਂ ਖਾਣਗੇ ਵਿਚਾਰੇ।
ਬਸ ਕਰੋ ਮੰਮੀ, ਤੁਸੀਂ ਹਜੇ ਵੀ ਇੰਨਾ ਸੋਚਣ ਡਏ ਉਹਨਾਂ ਵਾਸਤੇ। ਉਹਨੇ ਕੀ ਨਹੀਂ ਕੀਤਾ ਸਾਡੇ ਨਾਲ, ਪਤਾ ਹੀ ਆ ਨਾ ਤੁਹਾਨੂੰ। ਮੈਂ ਨਾ ਉਹਨਾਂ ਦੀ ਹਜੇ ਕੋਈ ਮਦਦ ਨਹੀਂ ਕਰ ਸਕਦੀ।
ਵੇਖ ਵਿਮਲ, ਮੈਂ ਸਮਝਦੀ ਤੇਰੀ ਸੱਟ ਜੋ ਤੂੰ ਕਹਿਣਾ ਚਾਹੁੰਦੀ ਏਂ। ਮੈਨੂੰ ਉਹ ਦਿਨ ਭੁੱਲੇ ਨਹੀਂ ਜੋ ਕੁਝ ਗੁਰਪ੍ਰੀਤ ਨੇ ਸਾਡੇ ਨਾਲ ਕੀਤਾ ਸੀ।
ਤੇ ਮੰਮੀ ਤਾਂ ਕਹਿੰਦੇ ਪਏ ਹੋ?
ਕੋਈ ਗੱਲ ਨਹੀਂ, ਕਰਨ ਦੇ ਜੋ ਕਰਦੀ। ਮੈਨੂੰ ਤਾਂ ਹਜੇ ਤੱਕ ਉਹ ਰਾਤ ਨਹੀਂ ਸੀ ਭੁੱਲੀ। ਮੈਨੂੰ ਕਹਿੰਦੀ, ਮਾਸੀ ਜੀ, ਤੁਹਾਨੂੰ ਭੁੱਖ ਲੱਗੀ ਹੋਣੀ ਆ, ਘਰ ਰਾਜੂ ਭਾਈ ਨੇ ਵੀ ਰੋਟੀ ਖਾਣੀ ਹੋਣੀ ਆ, ਤੇ ਵਿਮਲ ਤਾਂ ਸਾਰੇ ਦਿਨ ਸੂਟ ਸੀਂਦੀ ਰਹਿੰਦੀ ਹੈ। ਤੁਸੀਂ ਇੰਜ ਕਰੋ, ਮੇਰੇ ਘਰੇ ਆ ਜਾਓ, ਨਾਲੇ ਕੰਮ ਕਰ ਜਿਆ ਕਰੋ ਤੇ ਨਾਲੇ ਰੋਟੀ ਲੈ ਜਾਇਆ ਕਰੋ। ਆ 2 ਦਿਨ ਹੋ ਗਏ ਆ, ਆ ਸਬਜ਼ੀ ਫਰਿੱਜ ਵਿੱਚ ਪਈ, ਸਾਡੇ ਘਰ ਨਹੀਂ ਕਿਸੇ ਨੇ ਖਾਣੀ, ਤੁਸੀਂ ਖਾ ਲਓ। ਸਾਡੇ ਘਰ ਬਸ ਇੱਕ ਟਾਈਮ ਹੀ ਸਬਜ਼ੀ ਖਾਂਦੇ ਆ, ਜਿਹੜੀ ਬਚ ਜਾਂਦੀ ਆ ਨਾ, ਉਹ ਨਾ ਆਪਾਂ ਕੰਮ ਵਾਲਿਆਂ ਨੂੰ ਦੇ ਦਿੰਨੇ ਆ।
ਮੰਮੀ, ਤਾਂ ਕਹਿੰਦੇ ਪਏ ਹੋ? ਮੈਨੂੰ ਪਤਾ ਵਾ ਤੁਹਾਡਾ ਦਿਲ ਬਹੁਤ ਵੱਡਾ ਵਾ, ਮੇਰਾ ਇੰਨਾ ਵੱਡਾ ਨਹੀਂ ਦਿਲ ਹੋ ਸਕਦਾ। ਫਿਰ ਵੀ ਮੈਂ ਇਹਨਾਂ ਨਾਲ ਗੱਲ ਕਰੂੰਗੀ, ਜਿੱਦਾਂ ਇਹ ਕਹਿਣਗੇ ਨਾ ਉਦਾਂ ਕਰੂੰਗੀ।
ਵੇਖ ਪੁੱਤ, ਜੇ ਸਾਰਾ ਕੁਝ ਆਪਾਂ ਹੀ ਉਹਨੂੰ ਜਵਾਬ ਦੇਤਾ ਹਰ ਗੱਲ ਦਾ, ਤੇ ਫਿਰ ਜਿਹੜਾ ਉੱਪਰ ਨੀਲੀ ਛਤਰੀ ਵਾਲਾ ਬੈਠਾ, ਉਹ ਕਾਹਦੇ ਵਾਸਤੇ? ਸਾਡਾ ਜੋ ਫਰਜ਼ ਹੈ ਨਾ, ਆਪਾਂ ਕਰੀਏ। ਜਵਾਬ ਦੇਣ ਨੂੰ ਉਹ ਬਾਬਾ ਬੈਠਾ ਹੋਇਆ, ਆਪੇ ਦਊਗਾ।
ਕੋਈ ਗੱਲ ਨਹੀਂ ਮੰਮੀ, ਕਰ ਲਾਂਗੀ ਮੈਂ ਗੱਲ, ਪਰ ਪਹਿਲੇ ਮੈਂ ਇਹਨਾਂ ਨਾਲ ਗੱਲ ਕਰੂੰਗੀ ਨਾ, ਉਹ ਕੀ ਕਹਿੰਦੇ ਆ। ਤੁਹਾਨੂੰ ਪਤਾ ਨਾ, ਫਿਰ ਕੱਲ੍ਹ ਨੂੰ ਗੁੱਸਾ ਕਰਨਗੇ ਕਿ ਮੇਰੀ ਇੰਨੀ ਬੇਇੱਜ਼ਤੀ ਕਰਦੇ ਰਹੇ ਹੋ ਤੇ ਤੂੰ ਉਹਨਾਂ ਦੀ ਬਣੀ ਨਾ ਫਿਰ।
ਵਿਮਲ, ਵਿਚਾਰੇ ਭੁੱਖੇ ਹੋਣੇ ਆ।
ਬਸ ਕਰੋ ਮੰਮੀ। ਮੰਮੀ, ਮੇਰੀ ਇੱਕ ਗੱਲ ਸੁਣੋ ਨਾਲੇ, ਉਹ ਗੱਲ ਛੱਡੋ, ਉਹ ਕਰ ਲੈਂਦੇ ਆ ਆਪਾਂ। ਮੈਂ ਮੰਮੀ ਨਾਲ ਵੀ ਗੱਲ ਕਰ ਲੈਂਦੀ ਆ ਫੋਨ ਤੇ, ਜੇ ਤੁਸੀਂ ਕਹਿੰਦੇ ਹੋ ਨਾ ਮੈਂ ਘਰ ਵੀ ਚਲ ਜਾਂਦੀ ਆ। ਮੈਂ ਕਹਿਣਾ ਸੀ ਤੁਹਾਨੂੰ, ਤੁਹਾਨੂੰ ਪਤਾ ਨਾ ਇਸ ਕੱਲ੍ਹ ਦੇ ਮੈਨੂੰ ਕਹਿੰਦੇ ਆ ਕਿ ਬੁਟੀਕ ਦਾ ਆਪਾਂ ਕਹਿਤਾ ਸੀ ਨਾ ਉਹਨਾਂ ਨੂੰ ਕਿ ਛੋਟੀ ਆ, ਤੇ ਤੁਹਾਨੂੰ ਪਤਾ ਇੱਕ ਦੋ ਮਸ਼ੀਨਾਂ ਹੋਰ ਚਾਹੀਦੀਆਂ ਸਾਨੂੰ।
ਹਾਂ ਹਾਂ।
ਵੀ ਇੱਕ ਤੁਹਾਨੂੰ ਪੀਕੋ ਦੀ ਵੀ ਮਸ਼ੀਨ ਘਰੇ ਉੱਥੇ ਚਾਹੀਦੀ ਦੁਕਾਨ ਤੇ, ਤੇ ਉਹ ਦੁਕਾਨ ਬਹੁਤ ਛੋਟੀ ਆ, ਤੇ ਲਾਗੇ ਜਿਹੜੇ ਵੱਡੇ ਨੀ ਦੋ ਸਟੋਰ ਹੈਗੇ, ਤੇ ਉਹ ਸੇਲ ਵੀ ਕਰਨ ਦਿਆ ਵਾ, ਤੇ ਜੇ ਆਪਾਂ ਕਿਰਾਏ ਤੇ ਲੈਣੇ, ਉਹ ਕਹਿੰਦਾ ਕਿਰਾਏ ਤੇ ਵੀ ਤੁਸੀਂ ਲੈ ਸਕਦੇ ਹੋ।
ਹਾਂ।
ਤੇ ਜਿੱਦਾਂ ਵੀ ਹੋ ਸਕੇ ਤੁਸੀਂ ਇਹਨਾਂ ਨਾਲ ਗੱਲ ਕਰਕੇ ਤੇ ਪਹਿਲੇ ਉਹ ਆਪਾਂ ਕੰਮ ਕਰੀਏ ਆਪਣਾ।
ਠੀਕ ਹੈ ਪੁੱਤ, ਜਿਸ ਤਰ੍ਹਾਂ ਰਾਜੂ ਨੂੰ ਚੰਗਾ ਲੱਗਦਾ ਉਸ ਤਰ੍ਹਾਂ ਕਰ ਲਓ।
ਹਾਂਜੀ।
ਤੇ ਮੇਰੀ ਗੱਲ ਸੁਣੋ, ਹੋ ਸਕੇ ਤੇ ਆਪਣੇ ਖਰੀਦ ਲਓ। ਇੱਕ ਗੱਲ ਰਾਜੂ ਨੂੰ ਹੋਰ ਕਹਿ ਦੇ।
ਕੀ ਮੰਮੀ?
ਜਿਹੜੀ ਪੁਰਾਣੀ ਬੁਟੀਕ ਹੈ ਨਾ, ਉਹ ਵਿਹਲੀ ਨਾ ਕਰੇ।
ਕਿਉਂ?
ਉਹਨੂੰ ਕਾਰੀਗਰਾਂ ਵਾਸਤੇ ਰੱਖ ਦੇ, ਉੱਥੇ ਦੁਪਹਿਰੇ ਬਹਿ ਕੇ ਰੋਟੀ ਖਾ ਲਿਆ ਕਰਨਗੇ। ਉਸ ਬੁਟੀਕ ਨੇ ਸਾਨੂੰ ਤਾਰ ਦਿੱਤਾ, ਬੜੀ ਕਰਮਾਂ ਵਾਲੀ ਬੁਟੀਕ ਆ। ਨਾਲੇ ਮੇਰੀ ਗੱਲ ਸੁਣ, ਆ ਜਦੋਂ ਦੀਆਂ ਸਾਡੀਆਂ ਬੈਂਕ ਦੀਆਂ ਕਿਸ਼ਤਾਂ ਲੱਥਦੀਆਂ ਨੀ, ਉਹ ਮੁੰਡੇ ਨੂੰ ਤੇ ਮਿਲੀਏ, ਉਹ ਵਿਚਾਰੇ ਨੇ ਸਾਡੀ ਬੜੀ ਮਦਦ ਕੀਤੀ।
ਹਾਂ ਮੰਮੀ।
ਉਹਨੂੰ ਟੈਲੀਫੋਨ ਕਰੀਂ, ਚੰਗਾ?
ਠੀਕ ਹੈ।
ਬੜੀ ਮਦਦ ਕੀਤੀ।
ਉਹਨੂੰ ਬੁਲਾਵਾਂਗੇ ਮੰਮੀ ਕਿਸੇ ਦਿਨ ਘਰ।
ਹਾਂ।
ਰੋਟੀ ਪਾਣੀ ਕਰਾਂਗੇ ਉਹਦੀ।
ਉਹਦਾ ਵੀ ਕਰੀਂ, ਨਾਲੇ ਨਾ ਆਪਣੇ ਭਰਾ ਨਾਲ ਗੱਲ ਕਰੀਂ ਰਾਣੇ ਨਾਲ, ਉਹਨੂੰ ਉਹਦਾ ਨੰਬਰ ਦੇ ਦੀਂ ਜਾਂ ਮਿਲਾ ਦੇ। ਹੋ ਸਕਿਆ ਰਾਣੇ ਦੇ ਬਿਜ਼ਨਸ ਵਿੱਚ ਕੋਈ ਨਾ ਕੋਈ ਮਦਦ ਜ਼ਰੂਰ ਕਰੂਗਾ ਮੁੰਡਾ, ਬੜਾ ਬੀਬਾ ਮੁੰਡਾ। ਕੀ ਨਾਂ ਸੀ ਉਹਦਾ?
ਸਾਹਿਲ।
ਸਾਹਿਲ।
ਹਾਂਜੀ।
ਉਹ ਬੜਾ ਬੀਬਾ ਮੁੰਡਾ ਸੀ। ਤੇ ਦੂਜੀ ਗੱਲ, ਮੈਨੂੰ ਵੀ ਤੇਰੇ ਨਾਲ ਇੱਕ ਸ਼ਿਕਾਇਤ ਹੈਗੀ ਏ। ਜੇ ਤੂੰ ਗੱਲ ਕਰਨ ਲੱਗੀ ਆ ਤੇ ਮੈਂ ਤੈਨੂੰ ਕਹਿ ਹੀ ਦਿੰਨੀ ਆ।
ਕੀ ਮੰਮੀ, ਦੱਸੋ।
ਅੜਾ ਤੁਸੀਂ ਮੇਰਾ ਬੁਟੀਕ ਤੇ ਜਾਣਾ ਬੰਦ ਕਰਤਾ ਨਾ, ਆ ਮੈਂ ਤਾਂ ਸਾਰਾ ਦਿਨ ਘਰ ਸੱਚੀ ਅੱਕ ਜਾਂਦੀ ਆ।
ਮੰਮੀ ਜੀ, ਅਸੀਂ ਤੁਹਾਡੇ ਕਰਕੇ ਕੀਤਾ ਨਾ ਕਿ ਤੁਸੀਂ ਰੈਸਟ ਕਰ ਲਓ। ਤੁਹਾਡੀ ਤਬੀਅਤ ਕਿੰਨੀ ਛੇਤੀ ਖਰਾਬ ਹੋ ਜਾਂਦੀ। ਇਹ ਕਿੰਨੀ ਗਰਮੀ ਆ, ਥੋੜੀ ਗਰਮੀ ਘਟ ਜਾਂਦੀ ਆ, ਫਿਰ ਕੋਈ ਨਹੀਂ, ਤੁਸੀਂ ਆ ਜਾਇਆ ਕਰਿਓ।
ਨੀ ਧੀਏ ਮੇਰੀਏ, ਇਹ ਕਾਹਦੀ ਗਰਮੀ ਹੈ? ਨੀ ਲੋਆਂ ਝੱਲੀਆਂ ਈ ਤੱਤੀਆਂ, ਬਿਨਾਂ ਪੱਖੇ ਤੋਂ ਪੱਖੀਆਂ ਝੱਲ ਝੱਲ ਕੇ, ਕਿਸੇ ਟਾਈਮ ਤਾਂ ਪੱਖੀ ਵੀ ਗਲ ਗਈ ਸੀ ਮੀਂਹ ਕਰਕੇ, ਤੇ ਚੁੰਨੀਆਂ ਝੱਲ ਝੱਲ ਕੇ, ਰਾਤ ਗਿੱਲੇ ਕੱਪੜੇ ਉੱਤੇ ਲੈ ਲੈ ਕੇ ਆਪਣੇ ਚੁੰਨੀ ਗਿੱਲੀ ਕਰ ਲਈਦੀ ਸੀ ਤੇ ਸੌਂ ਜੀਦਾ ਸੀ। ਜੇ ਸਾਨੂੰ ਉਦੋਂ ਨਹੀਂ ਗਰਮੀ ਲੱਗੀ, ਆ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਘਰ ਘਰ, ਕਮਰੇ ਕਮਰੇ ਏਸੀ ਲੱਗਾ ਹੈ, ਹੁਣ ਕਾਹਦੀ ਗੱਲ ਹੈ?
ਕੋਈ ਨਹੀਂ ਮੰਮੀ, ਤੁਸੀਂ ਆ ਜਾਇਆ ਕਰੋ। ਮੇਰਾ ਆਪਣਾ ਕਿਹੜਾ ਉੱਥੇ ਮਨ ਕਰਦਾ ਵਾ, ਮੈਨੂੰ ਕੱਲੀ ਕੱਲੀ ਲੱਗਦਾ ਵਾ। ਤੁਸੀਂ ਹੋ ਨਾ, ਮੈਨੂੰ ਕਈ ਸਪੋਰਟ ਮਿਲਦੀ ਆ ਤੁਹਾਡੇ ਤੋਂ, ਤੇ ਮੇਰਾ ਵੀ ਧਿਆਨ ਘਰ 'ਚ ਹੀ ਰਹਿੰਦਾ ਵਾ ਕਿ ਪਤਾ ਨਹੀਂ ਤੁਸੀਂ ਕੀ ਕਰਨ ਡਏ ਹੋਣੇ ਹੋ। ਅਸੀਂ ਤੇ ਕਹਿੰਦੇ ਆ ਕਿ ਚਲੋ ਮੰਮੀ ਨੇ ਬੜੀ ਤੰਗੀ ਝੱਲੀ ਆ, ਤੇ ਜੇ ਹੁਣ ਸੁੱਖ ਦਾ ਟਾਈਮ ਆਇਆ ਵਾ ਨਾ, ਤੇ ਅਸੀਂ ਆਪਣੀ ਮਾਂ ਨੂੰ ਸੁੱਖ ਦੇ ਸਕੀਏ।
ਨਾ ਪੁੱਤ, ਮੈਂ ਕੋਈ ਤੰਗੀ ਨਹੀਂ ਝੱਲੀ। ਤੰਗੀ ਪਤਾ ਕਦੋਂ ਹੁੰਦੀ ਹੈ? ਜਦੋਂ ਪਰਿਵਾਰ ਦੇ ਜੀ ਲੜ ਪੈਣ, ਹਰ ਗੱਲ 'ਚ ਲੜੀ ਜਾਣ। ਪਰ ਨਾ ਪੁੱਤ, ਉਹ ਤਾਂ ਤੰਗੀ ਮੈਨੂੰ ਲੱਗੀ ਨਹੀਂ। ਜਦੋਂ ਉੱਠਣਾ, ਤੇਰਾ ਵੀ ਮੱਥਾ ਖਿੜਖੜਾਂਦਾ, ਰਾਜੂ ਦਾ ਵੀ, ਬੱਚਿਆਂ ਦਾ ਵੀ, ਤੇ ਆ ਵੇਖ ਲਾ, ਇਹ ਸਭ ਉਹਦੀ ਬਦੌਲਤ ਹੈ ਜਿੱਥੇ ਬੈਠੇ ਹੋਏ ਆਪਾਂ।
ਮੰਮੀ ਜੀ, ਅਸੀਂ ਖੁਸ਼ ਪਤਾ ਕਿਉਂ ਰਹਿੰਦੇ ਹੁੰਦੇ ਸੀ? ਕਿ ਤੁਸੀਂ ਸਾਡੇ ਨਾਲ ਸੀ, ਹਰ ਜਗ੍ਹਾ ਸਾਨੂੰ ਸਪੋਰਟ ਕਰਦੇ ਸੀ ਤੇ ਚੰਗੀਆਂ ਚੰਗੀਆਂ ਗੱਲਾਂ ਦੱਸਦੇ ਸੀ ਵੀ ਖੁਸ਼ ਰਹਿਣਾ ਚਾਹੀਦਾ ਵਾ, ਫਿਰ ਆਪੇ ਚੰਗੇ ਦਿਨ ਆ ਜਾਂਦੇ ਆ। ਤੇ ਅਸੀਂ ਉਹੀ ਇੱਕ ਲਾਈਨ ਤੇ ਰਹੇ ਕਿ ਨਹੀਂ, ਸਾਡੀ ਮਾਂ ਸਾਡੇ ਨਾਲ ਆ ਨਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਚੱਲ ਪੁੱਤ।
ਮੰਮੀ, ਜੇ ਕੱਲ ਮੈਂ ਜਾਊਂਗੀ ਨਾ, ਫਿਰ ਤੁਸੀਂ ਵੀ ਮੇਰੇ ਨਾਲ ਹੀ ਚੱਲ ਜਿਓ।
ਹਾਂ, ਜਾਊਂਗੀ, ਨਾਲ ਮੈਨੂੰ ਖੜਨਾ। ਹੋ ਸਕੇ ਤੇ ਸ਼ਾਮੀਂ ਭਾਵੇਂ ਚਲੇ ਜਾਈਏ।
ਸ਼ਾਮੀਂ ਫਿਰ ਰਾਤ?
ਰਾਤ ਕਦਾ ਕੋਈ ਗੱਲ ਨਹੀਂ, ਵੇਖ ਲਾਂਗੇ, ਜਦੋਂ ਤੇਰਾ ਦਿਲ ਕਰੂਗਾ ਨਾ, ਉਦੋਂ ਚੱਲ ਜਾਵਾਂਗੇ, ਠੀਕ ਹੈ?
ਚਲੋ ਠੀਕ ਆ।
ਚੱਲ।
ਤੁਸੀਂ ਚਾਹ ਤਾਂ ਨਹੀਂ ਪੀਣੀ ਹੁਣ?
ਹਾਂ, ਨਾ, ਮੈਂ ਆ ਬਾਕੀ ਦੋ ਕੁ ਪੇਜ ਰਹਿ ਗਏ, ਮੈਂ ਫੋਟੋਆਂ ਵੇਖ ਲਵਾਂ।
ਲੱਕੀ।
ਹੈਲੋ।
ਹਾਂ ਲੱਕੀ, ਕਿੱਦਾਂ, ਕੀ ਹਾਲ ਆ?
ਵਧੀਆ ਵਧੀਆ ਰਾਣੇ, ਤੂੰ ਸੁਣਾ, ਠੀਕ ਹੈ?
ਹਾਂ ਠੀਕ ਠਾਕ। ਕਿੱਦਾਂ ਯਾਦ ਕਰ ਲਿਆ ਅੱਜ ਵੀਰ?
ਯਾਦ ਤੇ ਕਰਨਾ ਪੈਣਾ ਸੀ। ਅਖਬਾਰ ਵੇਖੀ ਅੱਜ ਦੀ, ਪੜ੍ਹੀ ਆ?
ਅਖਬਾਰ ਨਹੀਂ ਯਾਰ, ਮੈਂ ਪੜ੍ਹੀ ਨਹੀਂ ਅਖਬਾਰ, ਅੱਜ ਟਾਈਮ ਨਹੀਂ ਮਿਲਿਆ ਅੱਜ ਮੈਨੂੰ।
ਲੈ, ਤੇਰੇ ਜੀਜੇ ਦੀ ਅਖਬਾਰ 'ਚ ਫੋਟੋ ਆ ਗਈ ਆ।
ਅੱਛਾ।
ਹਾਂ, ਉਹਦੀ ਖਬਰ ਆਈ ਹੈ ਵੀ ਠੱਗੀਆਂ ਠੋਰੀਆਂ ਮਾਰਦਾ ਪਿਆ ਵਾ।
ਕਿਹੜੇ ਜੀਜੇ ਦੀ ਗੱਲ ਕਰਨ ਡਿਆ ਤੂੰ?
ਲੈ, ਸੋਨੂ ਜੀਜਾ ਤੇਰਾ।
ਸੋਨੂ ਦੀ?
ਹਾਂ।
ਅੱਛਾ।
ਤੂੰ ਤੇ ਕਹਿਣਾ ਸੀ ਬੜੀਆਂ ਬੜੀਆਂ ਵੱਡੀਆਂ ਗੱਲਾਂ ਫੜਾਂ ਮਾਰਦਾ ਹਾਂ ਵੀ ਮੇਰੀ ਭੈਣ ਤੇ ਬੜੀ ਸੌਖੇ ਘਰ ਵਿਆਹੀ ਆ। ਮੈਨੂੰ ਤੇ ਲੱਗਦਾ ਤੂੰ ਠੱਗਾਂ ਘਰ ਵਿਆਹੀ ਆ, ਜਿਹੜੀ ਲੋਕਾਂ ਨਾਲ ਠੱਗੀਆਂ ਮਾਰਦਾ ਫਿਰਦਾ ਏ।
ਚੱਲ ਯਾਰ, ਤੂੰ ਛੱਡ ਉਹ ਗੱਲ ਛੱਡ, ਮੈਨੂੰ ਦੱਸ ਖਬਰ ਕੀ ਸੱਚੀ ਗੱਲ ਆ? ਫੋਟੋ ਫੋਟੋ ਆਈ ਇਹਦੀ ਆਪ ਦੀ ਵਿੱਚ ਉਹਦੀ?
ਫੋਟੋ ਆਈ ਆ, ਬਕਾਇਦਾ ਉਹਦੇ ਬਾਰੇ ਲਿਖਿਆ ਵਾ ਵੀ ਠੱਗੀ ਮਾਰਦਾ ਫੜਿਆ ਗਿਆ ਦਿਨ ਦਿਹਾੜੀ।
ਚੱਲ ਠੀਕ ਹੈ, ਕੋਈ ਨਹੀਂ। ਆਪਣਾ ਲੱਕੀ, ਮੈਂ ਤੇਰੇ ਨਾਲ ਬਾਅਦ ਵਿੱਚ ਗੱਲ ਕਰਦਾ ਵੀਰ ਮੇਰਾ, ਚੰਗਾ? ਮੈਂ ਥੋੜਾ ਘਰੇ ਆ, ਮੈਂ ਤੈਨੂੰ ਲਾਉਣਾ ਬਾਹਰ ਜਾ ਕੇ ਫੋਨ ਲਾਉਣਾ, ਫਿਰ ਆਪਾਂ ਗੱਲ ਕਰਦੇ ਚੰਗੀ ਤਰ੍ਹਾਂ।
ਉਹ ਕੋਈ ਗੱਲ ਨਹੀਂ, ਗੱਲ ਤੇ ਸੁਣ, ਉਹ ਤਰ੍ਹਾਂ ਤੇ ਤੂੰ ਬੜੀਆਂ ਫੜਾਂ ਮਾਰਦਾ ਹੈਂ।
ਯਾਰ, ਹੁਣ ਇਹ ਚੀਜ਼ਾਂ ਦਾ ਮੈਨੂੰ ਥੋੜੀ ਨਾ ਪਤਾ ਵਾ।
ਜੀਜਾ ਆਹ ਕੰਮ ਕਰਦਾ ਵਾ?
ਯਾਰ, ਇਹ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਹੁਣ ਵਿਚਲੀਆਂ ਚੀਜ਼ਾਂ ਦਾ। ਇਹ ਤਾਂ ਵੀ ਤੂੰ ਦੱਸਿਆ, ਮੈਨੂੰ ਤਾਂ ਕੋਈ ਪਤਾ ਹੀ ਨਹੀਂ ਇਹ ਚੀਜ਼ ਬਾਰੇ।
ਉਹ ਜਾ ਯਾਰ, ਹਜੇ ਵੀ ਭੋਲਾ ਬਣੀ ਜਾਂਦਾ ਵਾ, ਦੱਸ ਹੈਂ। ਇਹ ਤੇ ਲੱਗਦਾ ਵੀ ਸਾਰੀ ਜਿਹੜੀ ਕੋਠੀ ਪਾਈ ਨਾ, ਇਹ ਠੱਗੀਆਂ ਮਾਰ ਕੇ ਹੀ ਪਾਈ ਆ।
ਚੱਲ ਠੀਕ ਹੈ, ਕੋਈ ਨਹੀਂ ਲੱਕੀ, ਮੈਂ ਤੇਰੇ ਨਾਲ ਕਰਦਾ ਗੱਲ, ਇੱਕ ਮਿੰਟ, ਮੈਂ ਥੋੜਾ ਘਰੇ ਆ, ਚੰਗਾ? ਫਿਰ ਮੈਂ ਬਾਅਦ ਚ ਗੱਲ ਕਰਦਾ।
ਚੱਲ ਠੀਕ ਆ।
ਆ ਲੋ, ਕਰਾ ਲੋ ਬੇਇੱਜ਼ਤੀ ਹੋਰ, ਜੇ ਰਹਿ ਗਈ ਹੈ ਨਾ ਮਾੜੀ ਮੋਟੀ। ਹੁਣ ਆ ਗਈ ਅਖਬਾਰ 'ਚ ਫੋਟੋ, ਆਹੀ ਕੰਮ ਰਹਿ ਗਿਆ ਸੀ।
ਤੇ ਯਾਰ, ਇਹਦੇ ਵਿੱਚ ਮੇਰਾ ਕੀ ਕਸੂਰ ਦੱਸ ਹੁਣ? ਮੈਂ ਕੀਤਾ ਕੁਛ? ਨਾਲੇ ਮੇਰੀ ਗੱਲ ਸੁਣ, ਆਪਾਂ ਨੂੰ ਤਾਂ ਪਤਾ ਹੀ ਪਤਾ ਹੀ ਹੋਣਾ ਹੈ। ਆ ਇੱਥੋਂ ਤੱਕ ਨੌਬਤ ਪਹੁੰਚ ਜਾਣੀ, ਮੈਨੂੰ ਪਤਾ ਨਹੀਂ ਹੋਣਾ।
ਕਸੂਰ ਤੁਹਾਡਾ ਇਹ ਆ ਵੀ ਜਦੋਂ ਇੱਕ ਵਾਰੀ ਹੱਥ ਲੱਗੇ ਸੀ ਨਾ, ਤੇ ਦੁਬਾਰਾ ਨਹੀਂ ਆਪਾਂ ਨੂੰ ਜਾਣਾ ਚਾਹੀਦਾ ਹੈਲਪ ਕਰਨ। ਹੁਣ ਉਹਨਾਂ ਦੀ ਤੇ ਬਦਨਾਮੀ ਸਾਰੇ ਹੋਈ ਪਈ ਆ, ਤੇ ਨਾਲ ਅਸੀਂ ਬਦਨਾਮ ਹੋਣ ਡਏ ਆ। ਉਹ ਤੇ ਅਸੀਂ ਰਣਜੀਤ ਵੈਸੇ ਵੀ ਹੋਣਾ ਹੀ ਆ, ਕਿਉਂਕਿ ਸਾਡੇ ਘਰ ਦੀ ਧੀ ਆ ਤੇ ਜਵਾਈ ਆ, ਲੋਕਾਂ ਨੂੰ ਤਾਂ ਵੈਸੇ ਪਤਾ ਵਾ ਵੀ ਇਹਨਾਂ ਦੀ ਧੀ ਤੇ ਜਵਾਈ ਆ।
ਤੇ ਅਗਲਾ ਵੇਖਿਆ ਕਿੱਦਾਂ ਸਵਾਦ ਲੈ ਲੈ ਬੋਲਣ ਦਿਆ ਹੁਣ ਮੈਨੂੰ। ਹੈਗਾ ਮੇਰਾ ਯਾਰ ਹੀ ਆ।
ਮੈਂ ਫੋਨ ਕਟਾਤਾ ਵਾ, ਨਹੀਂ ਤੇ ਉਹਨੇ ਤੁਹਾਨੂੰ ਵਾਧੂ ਸੁਣਾਉਣੀਆਂ ਸੀ।
ਉਹ ਤਾਂ ਐਂ ਕਰਨ ਦਿਆ ਜਿਸ ਤਰ੍ਹਾਂ ਕਸੂਰ ਮੇਰਾ ਹੀ ਹੈ ਸਾਰਾ, ਮੈਂ ਹੀ ਉਹ ਠੱਗੀਆਂ ਠੋਰੀਆਂ ਕਰਦਾ ਫੜਿਆ ਗਿਆ ਵਾਂ।
ਲੋਕੀ ਇਦਾਂ ਹੀ ਕਰਦੇ ਹੁੰਦੇ ਆ ਯਾਰ, ਲੋਕੀ ਨਾ ਸਵਾਦ ਲੈਂਦੇ ਹੁੰਦੇ ਆ ਜਦੋਂ ਕਿਸੇ ਦੇ ਘਰ ਕੋਈ ਪੁੱਠੀ ਪੈ ਜੇ। ਲੋਕਾਂ ਨੂੰ ਤਾਂ ਸਵਾਦ ਲੈਣੇ ਹੁੰਦੇ ਆ, ਨਾ ਉਹ ਤਿੰਨਾਂ 'ਚ ਨਾ 13 'ਚ, ਅਗਲੇ ਚੜਗਿੱਲੀਆਂ ਮਾਰਦੇ ਨੇ ਸਵਾਦ ਲੈ ਲੈ। ਇਹੋ ਤੇ ਕੰਮ ਹੁੰਦਾ ਦੁਨੀਆ ਦਾ ਅੱਜ ਕੱਲ।
ਸਹੀ ਗੱਲ ਹੈ।
ਮੇਰੀ ਗੱਲ ਸੁਣੋ, ਅਖਬਾਰ ਤੇ ਲਿਆਓ ਜਾ ਕੇ, ਕਿਹੜੀ ਆ, ਵੇਖਾਂ ਤਾਂ ਸਹੀ ਕਿਹੜੀ ਫੋਟੋ ਲਵਾਈ ਉਹਦੇ 'ਚ, ਕੋਟ ਪੈਂਟ ਵਾਲੀ ਆ ਕਿ ਪੈਂਟ ਕਮੀਜ਼ ਵਾਲੀ ਆ?
ਤੂੰ ਵੀ ਸਵਾਦ ਲੈਣਾ ਵਾ। ਆਹ ਅਖਬਾਰ ਕਿਹੜੀ ਹੁਣ, ਜਿਹੜੀ ਆ ਗਈ ਤੇ ਆ ਗਈ, ਹੁਣ ਕਿਹੜੀ ਗੱਲ ਆ?
ਵੇਖਾਂ ਕਿਤੇ ਟਾਈ ਤੇ ਨਹੀਂ ਲਾਈ ਕੋਟ ਪੈਂਟ ਪਾ ਕੇ।
ਉਹ ਟਾਈਆਂ ਤੇ ਉਹਨੇ ਸਾਡੀਆਂ ਲੱਗੀਆਂ ਲਵਾਤੀਆਂ ਵਾ, ਚੰਗੇ ਭਲੇ ਸਾਡੇ ਕੰਮ ਕਾਰ ਹੀ, ਆਪ ਵੀ ਉਹਨਾਂ ਵਿੱਚ ਇਨਵੋਲਵ ਕਰ ਦਿੱਤਾ ਸਾਨੂੰ, ਹੈਂ? ਆਪ ਤੇ ਹੋਣਾ ਹੀ ਹੋਣਾ ਸੀ ਬਦਨਾਮ, ਸਾਨੂੰ ਵੀ ਕਰਵਾ ਦਿੱਤਾ ਉਹਨੇ ਫੜ ਕੇ। ਇੱਥੇ ਪਈ ਨਹੀਂ ਅਖਬਾਰ, ਜਾ ਵੇਖ ਲੈ ਘਰੇ।
ਵੇਖ ਲੈਨੀ ਆ। ਮੇਰੀ ਗੱਲ ਸੁਣੋ, ਮੰਮੀ ਜੀ ਕਿੱਥੇ ਗਏ ਆ? ਕਿਤੇ ਉਹਨਾਂ ਨੂੰ ਪਹਿਲੇ ਤੇ ਨਹੀਂ ਪਤਾ ਲੱਗ ਗਿਆ ਅਖਬਾਰ ਤੇ ਫੋਟੋ ਆਈ ਆ? ਪਹੁੰਚ ਗਏ ਹੋਣ ਗੁਰਪ੍ਰੀਤ ਦੇ ਘਰੇ। ਉਹਨਾਂ ਨੂੰ ਕਹੋ ਵੀ ਹੁਣ ਮਾਤਾ ਉਧਰ ਨਾ ਜਾਇਆ ਕਰ।
ਪਤਾ ਨਹੀਂ ਮਾਤਾ ਦਾ ਕੀ ਹਿਸਾਬ ਕਿਤਾਬ ਆ।
ਉਹ ਨਾ ਹੋਵੇ ਵੀ ਮੈਂ ਇੱਥੇ ਆਉਣ ਤੋਂ ਮਨਾ ਕਰਤਾ ਵਾ ਤੇ ਉਹ ਉਹਨਾਂ ਦੇ ਘਰ ਚਲ ਗਏ ਹੋਣ। ਪਤਾ ਤੇ ਕਰੋ ਕਿੱਥੇ ਗਏ ਨੇ।
ਕੀ ਪਤਾ, ਘਰੋਂ ਤੁਰਦੀ ਆ, 36 ਜਨਾਨੀਆਂ ਤੋਂ ਰਾਹ 'ਚ ਖਲੋਂਦੀ ਆ, ਕਦੀ ਉਹ ਤੋਂ ਪੁੱਛ ਲੈ, ਕਦੀ ਉਹਨੂੰ ਪੁੱਛ ਲੈ, 20 ਜਣੀਆਂ ਦੇ ਘੇਰ ਕੇ ਖਲੋ ਜਾਂਦੀਆਂ ਉਹਨੂੰ ਰਾਹ 'ਚ। ਕੀ ਪਤਾ ਹੁਣ।
ਖਰੇ ਕਿੱਥੇ ਗਏ ਆ? ਅੱਗੇ ਮੈਨੂੰ ਦੱਸ ਕੇ ਜਾਂਦੇ ਹੁੰਦੇ ਆ, ਅੱਜ ਮੈਨੂੰ ਦੱਸ ਕੇ ਵੀ ਨਹੀਂ ਗਏ ਵੀ ਗਏ ਕਿੱਧਰ ਨੇ।
ਭੈਣ ਜੀ, ਵਿਮਲ, ਖੜਕਾ ਬੂਹਾ।
ਦੇ ਆਵਾਜ਼।
ਕੌਣ ਹੈ? ਵੇਖੋ।
ਪਤਾ ਨਹੀਂ ਕੌਣ ਆਇਆ ਵਾ।
ਜਾਓ ਵੇਖੋ, ਇੱਥੇ ਵੇਖੀ ਜਾਂਦੇ ਜੇ।
ਵਿਮਲ, ਹੋ ਗਏ।
ਸਤਿ ਸ਼੍ਰੀ ਅਕਾਲ ਨੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬਸ ਠੀਕ ਹੈ, ਹੋਰ ਸੁਣਾ?
ਠੀਕ ਹੈ। ਮੈਂ ਪਤਾ ਨਹੀਂ ਕੌਣ ਆਵਾਜ਼ਾਂ ਮਾਰਦੇ, ਆ ਜਾਓ। ਠੀਕ ਠਾਕ ਹੈ ਸਭ?
ਕੌਣ ਆਇਆ ਰਣਜੀਤ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਹਾਂ, ਸਤਿ ਸ਼੍ਰੀ ਅਕਾਲ ਪੁੱਤਰ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾਓ।
ਹਾਂ, ਬੈਠੋ।
ਆ ਜਾਓ ਮੰਮੀ।
ਹਾਂ, ਬਹਿ ਜਾ, ਬਹਿ ਜਾ, ਕੋਈ ਨਹੀਂ, ਬੈਠੇ।
ਹੋਰ ਸੁਣਾਓ, ਠੀਕ ਠਾਕ ਸਭ?
ਆ ਜਾ ਰਾਣੇ ਪੁੱਤ, ਇੱਥੇ ਆ ਜਾ, ਇੱਥੇ ਬਹਿ ਜਾ।
ਬੈਠੋ, ਮੈਂ ਪਾਣੀ ਧਾਣੀ ਲੈ ਕੇ ਆਵਾਂ ਫਿਰ।
ਨਹੀਂ, ਨਹੀਂ।
ਨਹੀਂ ਨਹੀਂ ਸ਼ੰਮੀ।
ਕੀ ਗੱਲ?
ਮੇਰੀ ਗੱਲ ਸੁਣੋ, ਸਾਰਾ ਕੁਝ ਤੇ ਆਪਣੇ ਦੋਵਾਂ ਪਰਿਵਾਰਾਂ ਵਿੱਚ ਠੀਕ ਹੋ ਗਿਆ।
ਹਾਂਜੀ।
ਤੇ ਤੁਸੀਂ ਦੱਸੋ, ਸਾਡੇ ਕੋਲ ਫੇਰ ਕੋਈ ਗਲਤੀ ਹੋਈ ਹੈ?
ਨਹੀਂ ਨਹੀਂ ਮਾਸੀ ਜੀ, ਤੁਹਾਡੇ ਕੋਲ ਕਾਹਦੀ ਗਲਤੀ ਹੋਣੀ ਆ? ਹੁਣ ਕੁਝ ਹੋਇਆ ਹੈ?
ਉਹੀ ਤੇ ਮੈਂ ਕਹਿ ਰਿਹਾ, ਕੁਝ ਹੋਇਆ, ਠੀਕ ਠਾਕ ਹੈ ਸਭ।
ਨਹੀਂ, ਲੱਗਦਾ ਤੇ ਹੈਗਾ ਜਾਂ ਸਾਡੇ ਕੋਲ ਗਲਤੀ ਹੋਈ ਕੋਈ, ਕਿਉਂਕਿ ਵੇਖੋ, ਆਪਾਂ ਸਗੋਂ ਹੋਰ ਮਿਲ ਵਰਤਣਾ ਸੀ ਤੇ ਤੁਸੀਂ ਹੁਣੇ ਮਿਲ ਵਰਤਣਾ ਸਾਡਾ ਬੰਦ ਕਰਤਾ।
ਮਾਸੀ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ ਤੁਸੀਂ? ਹੋਇਆ ਕੀ ਆ? ਵਿਮਲ ਦੀਦੀ, ਕੋਈ ਗੱਲ ਹੋਈ ਆ?
ਭਾਬੀ, ਤੁਸੀਂ ਕਦੋਂ ਤੋਂ ਗੱਲਾਂ ਛੁਪਾਉਣ ਲੱਗ ਪਏ ਜੇ ਸਾਡੇ ਤੋਂ? ਜੇ ਕੋਈ ਗੱਲ ਹੈਗੀ ਸੀ, ਮੈਨੂੰ ਤਾਂ ਦੱਸ ਦਿਓ ਘੱਟੋ ਘੱਟ।
ਕਿਹੜੀ ਗੱਲ? ਕੁਝ ਦੱਸੋ ਤੇ ਸਹੀ।
ਆਹ ਵੇਖੋ।
ਅੱਛਾ, ਸੋਨੂ ਭਾਜੀ ਦੀ।
ਇੰਨਾ ਕੁਝ ਹੋ ਗਿਆ ਤੇ ਤੁਸੀਂ ਸਾਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਇਹ ਗੱਲ ਹੋ ਗਈ ਹੈ।
ਤੁਹਾਡੇ ਅੱਗੇ ਅੱਗੇ ਅਸੀਂ ਇਹੋ ਗੱਲ ਕਰਦੇ ਹਟੇ ਆ, ਮੈਨੂੰ ਤਾਂ ਆਪ ਨੂੰ ਖੁਦ ਪਤਾ ਨਹੀਂ ਇਹ ਚੀਜ਼ ਬਾਰੇ। ਮਾਸੀ ਜੀ, ਤੁਹਾਡੇ ਆਉਣ ਤੋਂ ਪਹਿਲਾਂ ਇਹੋ ਗੱਲ ਕਰਦੇ ਹਟੇ ਹਾਂ, ਮੇਰੇ ਦੋਸਤ ਦਾ ਫੋਨ ਆਇਆ ਸੀਗਾ, ਮੈਨੂੰ ਅਖਬਾਰ ਦਾ ਤਾਂ ਪਤਾ ਹੀ ਨਹੀਂ ਸੀ, ਉਹਨੇ ਮੈਨੂੰ ਦੱਸਿਆ ਵਾ। ਚਲ ਮੈਨੂੰ ਇਹ ਗੱਲ ਦਾ ਤਾਂ ਪਤਾ ਹੀ, ਥੋੜੀ ਭਿਣਕ ਹੈਗੀ ਸੀ ਮੈਨੂੰ, ਪਰ ਤੁਹਾਡੇ ਤੱਕ ਗੱਲ ਪਹੁੰਚ ਗਈ, ਮੈਨੂੰ ਪਤਾ ਨਹੀਂ ਸੀ।
ਸਾਡੇ ਤੱਕ ਕੀ ਪਹੁੰਚਣੀ ਆ, ਇਹ ਤਾਂ ਘਰ ਘਰ ਗੱਲ ਪਹੁੰਚ ਗਈ।
ਸਾਰੀ ਦੁਨੀਆ 'ਚ ਪਹੁੰਚ ਗਈ ਆ। ਨਾਲੇ ਵੀਰੇ, ਮੇਰੀ ਇੱਕ ਗੱਲ ਸੁਣ, ਇੱਥੇ ਲਿਖਿਆ ਕਿ ਜ਼ਮਾਨਤ ਤੇ ਬਾਹਰ ਆਏ। ਆਪਾਂ ਵਾਂ ਜਾਂ ਤੁਸੀਂ ਹੋ, ਕਿਹਨੇ ਜ਼ਮਾਨਤ ਕਰਾਈ ਫਿਰ ਉਹਨਾਂ ਦੀ?
ਵਿਮਲ, ਮੈਂ ਹੀ ਗਿਆ ਜ਼ਮਾਨਤ ਕਰਾਉਣ।
ਜ਼ਮਾਨਤ ਤੁਸੀਂ ਕਰਵਾਈ?
ਆ ਵੇਖ ਲਓ ਮੰਮੀ, ਹੁਣੇ ਤੁਸੀਂ ਆਖਣ ਡਏ ਸਾਨੂੰ ਪਤਾ ਹੀ ਨਹੀਂ।
ਨਹੀਂ, ਮੈਨੂੰ ਇਹ ਚੀਜ਼ ਦਾ ਅਖਬਾਰ ਦਾ ਨਹੀਂ ਪਤਾ, ਮੈਂ ਤੁਹਾਨੂੰ ਦੱਸਣ ਡਿਆ, ਦੂਜਾ ਤਾਂ ਮੈਨੂੰ ਪਤਾ ਸੀ, ਉਹ ਵੀ ਮੈਂ ਮੰਮੀ ਦੇ ਵਾਸਤੇ ਦੇ ਕਰਕੇ ਗਿਆ ਵਾਂ, ਮੈਂ ਉੱਧਰ ਜਾਣਾ ਨਹੀਂ ਸੀ।
ਤੇ ਭਾਬੀ, ਜ਼ਮਾਨਤ ਤੇ ਅਕਸਰ 2-3 ਦਿਨ ਹੋ ਗਏ ਆ ਨਾ ਹੋਈ ਨੂੰ, ਤੇ ਤੁਹਾਡਾ ਫਰਜ਼ ਨਹੀਂ ਸੀ ਬਣਦਾ ਮੇਰੇ ਨਾਲ ਗੱਲ ਕਰਨ ਦਾ?
ਦੀਦੀ, ਮੇਰੇ ਤੇ ਕਾਹਦਾ ਗੁੱਸਾ ਕਰਨ ਡਏ ਹੋ? ਇਹਨਾਂ ਨੂੰ ਪੁੱਛੋ ਕਿ ਮਾਂ ਪੁੱਤਾਂ ਨੇ ਮੈਨੂੰ ਪੁੱਛਿਆ ਵਾ ਉੱਥੇ ਜਾਣ ਲੱਗਿਆਂ ਕਿ ਅਸੀਂ ਜ਼ਮਾਨਤ ਕਰਾਉਣ ਚੱਲੇ ਆ? ਮੈਂ ਤੇ ਖੁਦ ਘਰ ਨਹੀਂ ਹੈਗੀ।
ਭਾਬੀ, ਮੈਂ ਇਹ ਨਹੀਂ ਕਹਿਣ ਡਈ ਕਿ ਜ਼ਮਾਨਤ ਕਰਾਈ ਤੇ ਕਿਉਂ ਕਰਾਈ ਆ। ਮੈਂ ਇਹ ਕਹਿਣੀ ਆ, ਅਕਸਰ ਤੇ 2-3 ਦਿਨ ਹੋ ਗਏ ਨਾ ਜ਼ਮਾਨਤ ਹੋਈ ਨੂੰ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ?
ਦੀਦੀ, ਤੁਹਾਨੂੰ ਕੀ ਦੱਸਣਾ ਸੀ ਕਿ ਗੁਰਪ੍ਰੀਤ ਆ ਗਈ ਰੋਂਦੀ ਕਿ ਅਹੇ ਮੇਰੇ ਘਰ ਮੇਰਾ ਘਰ ਵਾਲਾ ਨਾ 2 ਦਿਨ ਤੋਂ ਘਰ ਨਹੀਂ ਆਇਆ ਹੈਗਾ, ਤੇ ਵੀਰੇ ਅਹੇ ਵੇਖ, ਆਹੋ ਵੀਰੇ ਵੇਖ ਵੀ ਕਿੱਥੇ ਗਿਆ ਵਾ ਤੇ ਕਿੱਥੇ ਨਹੀਂ ਗਿਆ। ਇਹਨਾਂ ਨੂੰ ਵਿਚਾਰਿਆਂ ਨੂੰ ਵੀ ਟੈਨਸ਼ਨ ਪੈ ਗਈ ਤੇ ਇਹ ਮਾਂ ਪੁੱਤ ਗਏ ਲੱਭਦੇ ਪਹਿਲੇ ਤੇ ਉਹਦੇ ਯਾਰਾਂ ਬੇਲੀਆਂ ਵੱਲ, ਪਤਾ ਨਹੀਂ ਕਿੰਨੇ ਵੱਲ ਗਏ ਪਤਾ ਪੁਤਾ ਕਰਕੇ, ਤੇ ਫੇਰ ਕਿਸੇ ਨੇ ਦੱਸਿਆ ਵੀ ਥਾਣੇ ਬੈਠਾ ਵਾ।
ਥਾਣੇ?
ਹੋਰ ਕੀ।
ਅੱਛਾ ਦੀਦੀ, ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਡਾ ਬੰਦਾ ਥਾਣੇ ਬੈਠਾ ਵਾ, ਇਹ ਵਿਚਾਰੇ ਮਾਂ ਪੁੱਤ ਥਾਣੇ ਗਏ ਆ ਤੇ ਇਹਨਾਂ ਨੇ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਵੀ ਇਦਾਂ ਚਲੋ ਜੋ ਵੀ ਹੋ ਗਿਆ ਇਹਨੂੰ ਛੱਡੋ ਹੁਣ। ਤੇ ਉਹ ਕਹਿਣ ਵੀ ਇਹਦੇ ਤੇ ਤਾਂ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲੱਗੀ ਆ, ਕਿਹੜੀਆਂ ਕਿਹੜੀਆਂ ਨੇ ਠੱਗੀਆਂ ਮਾਰੀਆਂ ਵਾ।
ਇਹਨੇ ਕੀ ਕੀਤਾ ਜਿਹੜੀ ਇੰਨੀਆਂ ਧਾਰਾਂ ਲੱਗ ਗਈਆਂ ਇਹਦੇ ਤੇ?
ਮਾਸੀ ਜੀ, ਉਹਨਾਂ ਨੇ ਦੱਸਿਆ ਵੀ ਇਹਨੇ ਕੋਈ ਫਰਜ਼ੀ ਕੰਪਨੀ ਖੋਲੀ ਸੀ, ਉਹਦੇ ਵਿੱਚ ਪਤਾ ਨਹੀਂ ਇਹਨੇ ਕਿੰਨੇ ਲੋਕਾਂ ਦਾ ਪੈਸਾ ਲਵਾਇਆ ਸੀ।
ਅਖਬਾਰ 'ਚ ਵੀ ਆਇਆ, ਇਹੋ ਹੀ ਗੱਲ ਕਹੀ ਉਹਨਾਂ ਨੇ।
ਤੇ ਬਾਅਦ 'ਚ ਸਾਰਾ ਪੈਸਾ ਗਿਆ ਖਾ ਠੱਗੀ ਮਾਰ ਕੇ, ਤੇ ਲੋਕਾਂ ਨੇ ਤੇ ਫਿਰ ਦਵਾਈ ਦੇਣੀ ਸੀ ਨਾ। ਹੁਣ ਜਿਨ੍ਹਾਂ ਨੇ ਪੈਸੇ ਦਿੱਤੇ ਉਹਨਾਂ ਨੇ ਤਾਂ ਮੰਗਣੇ ਹੀ ਮੰਗਣੇ ਆ। ਇਹਨੂੰ ਕੋਈ ਸ਼ਰਮ ਚਾਹੀਦੀ ਆ ਪਹਿਲੇ। ਕਿ ਦੀਦੀ, ਤੁਸੀਂ ਇਹਨਾਂ ਨੂੰ ਪੁੱਛ ਲਓ, ਇਹੋ ਗਏ ਸੀ ਉੱਥੇ। ਮੈਨੂੰ ਤੇ ਇਹਨਾਂ ਨੇ ਅੱਧ ਪਚੱਧੀ ਗੱਲ ਦੱਸੀ ਆ, ਕੀ ਹੋਇਆ ਤੇ ਕੀ ਨਹੀਂ ਪੁਲਿਸ ਵੱਲੋਂ।
ਨਹੀਂ ਨਹੀਂ, ਤੂੰ ਦੱਸ ਨਾ ਸਾਰੀ ਗੱਲ, ਮੈਨੂੰ ਤਾਂ ਪਤਾ ਕਿਉਂ ਨਹੀਂ, ਤੈਨੂੰ ਪਤਾ ਸਾਰਾ ਕੁਝ।
ਬਸ ਕਰ ਹੁਣ ਵੀਰੇ, ਦੱਸ ਅੱਗੋਂ ਕੀ ਹੋਇਆ ਫਿਰ?
ਕੁਛ ਨਹੀਂ ਭੈਣੇ, ਹੋਣਾ ਕੀ ਆ, ਜਦੋਂ ਮੈਂ ਉੱਥੇ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਨਾ, ਉਹਨਾਂ ਨੇ ਕਿਹਾ ਵੀ ਕੋਈ ਇਹਦਾ ਹੱਲ ਨਹੀਂ, ਤੂੰ ਸਿੱਧਾ ਜਾ ਕਚਹਿਰੀ, ਉੱਥੋਂ ਕਰ ਵਕੀਲ ਤੇ ਇਹਦੀ ਹੋਣੀ ਜ਼ਮਾਨਤ ਹੁਣ, ਹੋਰ ਕੋਈ ਨਹੀਂ ਇਹਦਾ ਹੱਲ ਹੈਗਾ।
ਤੇ ਵੀਰੇ, ਇਹ 'ਚ ਤੇ ਪੈਸੇ ਬੜੇ ਚਾਹੀਦੇ ਹੁੰਦੇ ਆ।
ਤੇ ਫਿਰ ਕੀ ਕਰਦਾ, ਜਿਹੜੀ ਮਾਂ ਰੋਜ਼ ਵਾਸਤੇ ਦਿੰਦੀ, ਕਢਾ ਕੇ ਲਿਆ, ਕਢਾ ਕੇ ਲਿਆ, ਉਹ ਕੁੜੀ ਰੋਂਦੀ ਆ। ਮੈਂ ਹੁਣ ਕੀ ਕਰਦਾ? ਮੈਂ ਉੱਧਰ ਵੀ ਫਸਿਆ ਤੇ ਇੱਧਰ ਵੀ ਫਸਿਆ, ਫਿਰ ਮੈਂ ਕੀ ਕਰਦਾ?
ਪੈਸੇ ਕਢਵਾਏ ਮਤਲਬ?
ਮਾਸੀ ਜੀ, ਜਿਹੜੇ ਵਿਮਲ ਮੈਨੂੰ ਪੈਸੇ ਦੇ ਗਈ ਨਾ ਕੰਮ ਲਈ।
ਅੱਛਾ ਅੱਛਾ।
ਉਹਨਾਂ ਦੇ ਵਿੱਚੋਂ ਫਿਰ ਮੈਂ ਕੁਝ ਪੈਸੇ ਇੱਥੇ ਦੇ ਕੇ ਤੇ ਛੁਡਵਾ ਕੇ ਲਿਆਇਆ। ਇੱਕ ਰਜਿਸਟਰੀ ਰੱਖਣੀ ਪਈ ਮੈਨੂੰ।
ਰਜਿਸਟਰੀ?
ਰਜਿਸਟਰੀ ਵੀਰੇ, ਉਹ ਕਾਹਦੇ ਵਾਸਤੇ?
ਤੇ ਦੀਦੀ, ਰੱਖਣੀ ਪੈਣੀ ਸੀ ਆਪਣੀ ਰਜਿਸਟਰੀ। ਉੱਥੇ ਜਾ ਕੇ ਪਤਾ ਲੱਗਾ ਵੀ ਇਹਨਾਂ ਦਾ ਤਾਂ ਸਾਰਾ ਕੁਝ ਜ਼ਬਤ ਕਰ ਲਿਆ ਸਰਕਾਰ ਨੇ, ਜੋ ਜੋ ਇਹਨਾਂ ਨੇ ਠੱਗੀਆਂ ਮਾਰ ਕੇ ਬਣਾਇਆ ਸੀ, ਉਹ ਤੇ ਜਾਂਦਾ ਰਿਹਾ ਸਭ।
ਤੇ ਭੈਣੇ, ਜ਼ਮਾਨਤ
ਮੇਰੀ ਗੱਲ ਸੁਣ, ਮੈਂ ਦੱਸਦੀ ਆ। ਵਿਮਲ, ਆਪਣੇ ਸਾਹਮਣੇ ਗਵਾਂਢੀ ਨਹੀਂ ਸੀ ਹੈਗੇ, ਉਹਨਾਂ ਨਾਲ ਵੀ ਤੇ ਇਸ ਤਰ੍ਹਾਂ ਹੋਇਆ ਸੀ ਕਿ ਜਦੋਂ ਉਹਨਾਂ ਨੇ ਦੋ ਨੰਬਰ 'ਚ ਬਣਾਈਆਂ ਚੀਜ਼ਾਂ, ਉਹ ਤਾਂ ਸਰਕਾਰ ਜ਼ਬਤ ਵੀ ਕਰ ਲੈਂਦੀ। ਦੂਜੀ ਗੱਲ, ਉਹਨਾਂ ਨੇ ਰਜਿਸਟਰੀ ਜਿਹੜੀ ਇਹਨਾਂ ਦੀ ਰੱਖੀ ਨਾ, ਜ਼ਮਾਨਤ ਦੇ ਤੌਰ ਤੇ ਰੱਖੀ। ਮੰਨ ਲਓ ਕਿ ਜ਼ਮਾਨਤ ਤੇ ਉਹ ਬੰਦਾ ਬਾਹਰ ਆਇਆ, ਕਿਤੇ ਭੱਜ ਜਾਂਦਾ ਹੈ, ਤੇ ਫਿਰ ਉਹਨਾਂ ਨੇ ਇਹਨਾਂ ਦੀ ਜਾਇਦਾਦ, ਮਤਲਬ ਜਿਹੜਾ ਰਜਿਸਟਰੀ ਰੱਖੀ, ਉਹ ਜ਼ਬਤ ਕਰ ਲੈਣੀ ਸੀ।
ਸਹੀ ਗੱਲ।
ਐਸ ਕਰਕੇ ਰੱਖੀ ਉਹਨਾਂ ਨੇ।
ਇਦਾਂ ਹੀ ਜੀ।
ਤੇ ਆ ਵੇਖ ਲਾ ਵੀਰੇ, ਕਿੱਡਾ ਵੱਡਾ ਰਿਸਕ ਲਿਆ ਨਾ।
ਮੰਨ ਲੈ ਕੱਲ ਨੂੰ ਉਹ ਭੱਜ ਜਾਵੇ।
ਚੱਲ ਜਾਣ ਜਾਂ ਕਿੱਦਾਂ, ਉਹਨਾਂ ਦਾ ਕਿਹੜਾ ਹੁਣ ਭਰੋਸਾ ਵਾ ਸਾਨੂੰ।
ਇਹਦਾ ਮਤਲਬ ਤੁਸੀਂ ਆਪਣੇ ਘਰ ਦੀ ਜ਼ਮਾਨਤ ਦਿੱਤੀ ਆ, ਤੇ ਜੇ ਉਹ ਭੱਜ ਗਿਆ ਤੇ ਤੁਹਾਨੂੰ ਤੇ ਉਹਨਾਂ ਨੇ ਕੇਸ ਕਰਕੇ ਤੁਹਾਡਾ ਮਕਾਨ ਖਾਲੀ ਕਰਵਾ ਲੈਣਾ।
ਤੇ ਮੈਂ ਕੀ ਕਰਦਾ ਮਾਸੀ ਜੀ?
ਮਾਸੀ ਜੀ, ਸਾਨੂੰ ਤੇ ਉਹਦੇ ਨਾਲ ਕੂਣਾ ਬੋਲਣਾ ਮਹਿੰਗਾ ਹੀ ਪਿਆ ਅੱਜ ਤੱਕ। ਜਿਉਂ ਉਹ ਸਾਡੇ ਘਰ ਆਈ ਆ ਨਾ, ਤੇ ਜਿਉਂ ਉਹਨੇ ਮਤਲਬ ਕਿ ਸਾਨੂੰ ਘਾਟਾ ਪਾਇਆ ਵਾ। ਆਪ ਤੇ ਰੋ ਕੇ ਆ ਜਾਂਦੀ ਆ ਤੇ ਬੋਦੀਆਂ ਸਾਡੀਆਂ ਵਲੀਆਂ ਜਾਣ ਡਈਆਂ ਹਰ ਥਾਂ। ਪਹਿਲੇ ਉਹਨੇ ਉਦਾਂ ਵਲ ਲੀਆਂ ਤੇ ਬਾਅਦ ਚ ਰੋ ਰੋ ਕੇ ਅੱਥਰੂ ਸੁੱਟ ਕੇ ਵਲੀ ਜਾਣ ਡਈ ਆ ਜੋ ਰਹਿ ਗਿਆ ਉਹ।
ਤੇ ਦੂਜੀ ਗੱਲ ਭੈਣ ਜੀ, ਮੈਂ ਤੁਹਾਨੂੰ ਇਹ ਦੱਸਾਂ ਕਿ ਜਦੋਂ ਮੈਂ ਉਹਨਾਂ ਦੇ ਘਰੇ ਇਹਨੂੰ ਛੁਡਾ ਕੇ ਲਿਆਇਆ ਨਾ, ਆ ਵੇਖ ਲਓ ਸਾਹਮਣੇ ਜੇ, ਮੈਂ ਉੱਥੇ ਇਹਨਾਂ ਨੇ ਵੀ ਪਾਣੀ ਤੱਕ ਨਹੀਂ ਪੁੱਛਿਆ ਮੈਨੂੰ ਨੂੰ। ਤੇ ਆਹ ਕੀ ਕਰ ਦਿੱਤਾ ਤੂੰ ਮੇਰੇ ਲਈ, ਕੀ ਕਰ ਦਿੱਤਾ, ਕਿਹੜੀ ਵੱਡੀ ਗੱਲ ਆ, ਫਲਾਣ ਢੀਂਗ।
ਉੱਤੋਂ ਲੜਨ ਡਿਆ ਸੀ ਸੋਨੂ ਭਾਜੀ, ਆਂਦਾ ਤੂੰ ਨਾ ਛਡਾ ਕੇ ਲਿਆਉਂਦਾ ਤੇ ਕੋਈ ਗੱਲ ਨਹੀਂ, ਅਸੀਂ ਆ ਜਾਂਦੇ।
ਇਹ ਬੰਦੇ ਹੀ ਜਾਂਦੇ ਆ।
ਉਹਨਾਂ ਨੇ ਮੰਮੀ ਆਪਣੀ ਰਜਿਸਟਰੀ ਰੱਖ ਦਿੱਤੀ ਆ। ਅੱਜ ਭਾਵੇਂ ਘਰ ਚਲ ਜੇ ਛੱਤ ਸਿਰ ਤੋਂ, ਤੇ ਉਹਨਾਂ ਨੂੰ ਵੇਖ ਲਓ ਕੋਈ ਅਹਿਸਾਸ ਨਹੀਂ ਆ।
ਤੇ ਜੇ ਭੈਣ ਹੈ ਤੇ ਭੈਣ ਨੂੰ ਕੋਈ ਅਹਿਸਾਸ ਨਹੀਂ ਆ, ਉਹ ਵੀ ਉਹਦੀ ਜ਼ਬਾਨ ਗਿੱਠ ਲੰਮੀ ਆ। ਮੈਂ ਤੇ ਇਹਨਾਂ ਮਾਂ ਪੁੱਤਾਂ ਨੂੰ ਡਈ ਸੀ ਲੜਨ ਇਹਨਾਂ ਨਾਲ ਵੀ ਤੁਸੀਂ ਗਏ ਕਿਉਂ ਹੋ?
ਆਹੋ, ਰਾਤੀ ਮੈਂ ਤੇਰੀ ਮੰਮੀ ਨਾਲ ਗੱਲ ਕੀਤੀ ਮਾੜੀ ਜਿਹੀ, ਜ਼ਿਆਦਾ ਨਹੀਂ ਉਹਨਾਂ ਨੇ ਦੱਸੀ ਮੈਨੂੰ। ਰਾਤੀ ਦੱਸਣ ਡਏ ਸੀ, ਹਰੇ ਪਤਾ ਨਹੀਂ ਇਹਦਾ ਕੋਈ ਆਧਾਰ ਕਾਰਡ, ਪਤਾ ਨਹੀਂ ਕੀ ਆਂਦੇ, 2.5 ਲੱਖ ਰੁਪਏ ਦਾ ਫੋਨ ਲਿਆ ਇਹਨੇ ਕਿਤੋਂ।
ਮਾਸੀ ਜੀ, ਇਹਦਾ ਆਧਾਰ ਕਾਰਡ ਲੈ ਗਿਆ ਰਣਜੀਤ ਦਾ ਇੱਕ ਦਿਨ।
ਹਾਂ।
ਤੇ ਇਹਨਾਂ ਦੇ ਆਧਾਰ ਕਾਰਡ ਤੇ ਉਹਨੇ ਫੋਨ ਲੈ ਲਿਆ ਇਹਨਾਂ ਦੇ ਨਾਂ ਤੇ।
ਹਾਂ, ਨਹੀਂ ਏਡੀਆਂ ਠੱਗੀਆਂ ਘਰ ਵਿੱਚ ਹੀ।
ਲੋਕੀ ਬਾਹਰ ਮਾਰਦੇ ਆ, ਉਹ ਘਰੇ ਹੀ ਮਾਰੀ
ਤੇ ਆਪ ਅਸੀਂ ਇੱਕ ਇੱਕ ਪੈਸੇ ਦੀ ਕਿਰਤ ਕਰਕੇ ਤੇ ਚੱਲਣ ਡਏ ਆ। ਤੁਹਾਨੂੰ ਤਾਂ ਪਤਾ ਹੀ ਆ ਕੀ ਕੰਡੀਸ਼ਨ ਬਣੀ ਪਈ ਸੀ ਸਾਡੀ।
ਕੱਲਾ ਫੋਨ ਨਹੀਂ ਲਿਆ ਮਾਸੀ ਜੀ, ਤੈਨੂੰ ਮੈਂ ਦੱਸਦਾ ਵਾਂ, ਉਹਨੇ ਮੇਰਾ ਆਧਾਰ ਕਾਰਡ ਕਈ ਜਗ੍ਹਾ ਤੇ ਵਰਤਿਆ ਜੇ ਪੁੱਠਾ। ਉੱਥੋਂ ਮੈਨੂੰ ਸੰਮਣ ਆਏ ਜੇ, ਕੱਲੇ ਫੋਨ ਤੇ ਸੰਮਣ ਨਹੀਂ ਆਉਂਦੇ ਹੁੰਦੇ। ਇਹਨੇ ਪਤਾ ਨਹੀਂ ਕਿੱਥੇ ਕਿੱਥੇ ਵਰਤਿਆ, ਮੈਨੂੰ ਸੰਮਣ ਆਉਂਦਾ ਚੰਡੀਗੜ੍ਹੋਂ ਵੀ 2.5 ਲੱਖ ਰੁਪਈਆ ਦਿਓ ਆਪਣਾ।
ਤੇ ਇੱਕ ਗੱਲ ਮੈਂ ਵਿਮਲ ਨੂੰ ਨਹੀਂ ਦੱਸੀ, ਮੈਨੂੰ ਤੂੰ ਦੱਸ ਕਿ ਇਹ ਗੱਲ ਸਹੀ ਆ? ਭੈਣ ਜੀ ਕਹਿਣ ਡੇ ਸੀ ਕਿ ਉਹ ਜਾਇਦਾਦ ਵਿੱਚੋਂ ਹਿੱਸਾ ਵੀ ਮੰਗਣ ਡਈ।
ਹਾਂਜੀ, ਮੰਗਣ ਡਈ ਆ ਮਾਸੀ ਜੀ, ਹਿੱਸਾ ਮੰਗਣ ਡਈ ਆ।
ਹਾਂ ਵਿਮਲ।
ਦੀਦੀ, ਉਹਦਾ ਕਾਹਦਾ ਹਿੱਸਾ ਬਣਦਾ ਵਾ? ਉਹ ਇੰਨੀ ਡਿੱਗ ਗਈ ਆ ਥੱਲੇ।
ਤੇ ਡਿੱਗਣਾ ਹੀ ਆ, ਜਦੋਂ ਹੁਣ ਕੁਝ ਪੱਲੇ ਰਿਹਾ ਨਹੀਂ ਆ ਤੇ ਹੁਣ ਹਿੱਸੇ ਵੱਲ ਹੀ ਆਊਗੀ। ਪਤਾ ਹੀ ਆ ਵੀ ਹੁਣ ਉਹਨਾਂ ਨੇ ਇੰਨੀ ਵਾਰੀ ਹੈਲਪ ਕੀਤੀ ਹੈ ਤੇ ਕਿੰਨੀ ਕੁ ਵਾਰੀ ਕਰਨਗੇ, ਤੇ ਹੁਣ ਹਿੱਸਾ ਹੀ ਮੰਗੂਗੀ। ਕਿਤੇ ਨਾ ਕਿਤੇ ਤੇ ਹੁਣ ਸਿਰ ਘਸੋੜੂਗੀ ਨਾ।
ਉਹਨੂੰ ਕੁਛ ਨਹੀਂ ਦਿਖਦਾ ਹੁਣ, ਹੁਣ ਉਹਨੂੰ ਇਹੋ ਹੀ ਦਿਖਣ ਡਿਆ ਵਾ। ਤੇ ਮਾਤਾ ਨਾਲ ਵੀ ਬੜੇ ਪਿਆਰ ਪਿਆਰ ਨਾਲ ਗੱਲਾਂ ਕਰਨ ਡਏ ਸੀ ਵੀ ਇੱਥੇ ਰਹਿ ਮਾਤਾ ਸਾਡੇ ਕੋਲ, ਕਿਉਂਕਿ ਪਤਾ ਉਹ ਮਾਤਾ ਦੇ ਨਾਂ ਤੇ ਹੀ ਹੈ ਸਾਰਾ ਕੁਝ।
ਮੰਮੀ ਜੀ ਨੂੰ ਆਂਦੀ, ਇਹਨਾਂ ਨੂੰ ਜਾਣ ਦਿਓ ਤੇ ਤੁਹਾਨੂੰ ਨਹੀਂ ਮੈਂ ਜਾਣ ਦੇਣਾ, ਤੁਸੀਂ ਇੱਥੇ ਰਹੋ।
ਤੇ ਨਾਲੇ ਹਿੱਸਾ ਤਾਂ ਅਕਸਰ ਤੇ ਘਰੋਂ ਹੀ ਲਊਗੀ ਨਾ, ਘਰ ਤੇ ਤੇਰੇ ਘਰ ਵਾਲੇ ਦੇ ਜ਼ਮਾਨਤ ਤੇ ਉੱਥੇ ਰੱਖ ਦਿੱਤੇ ਜੇ ਕਾਗਜ਼। ਜਿੰਨਾ ਚਿਰ ਉਹ ਨਹੀਂ ਆਉਂਦੇ, ਹਿੱਸਾ ਕਿੱਥੋਂ ਮੰਮੀ ਇਹ ਲੈ ਲੂਗੀ ਫਿਰ?
ਉਹ ਨਹੀਂ ਨਾ ਪਤਾ ਵੀ ਮੇਰੇ ਕਰਕੇ ਭਰਾ ਨੇ ਕੀ ਕੀਤਾ ਵਾ, ਉਹ ਨਹੀਂ ਪਤਾ।
ਚੱਲ ਵਿਮਲ, ਇਸ ਤਰ੍ਹਾਂ ਕਰ, ਤੂੰ ਜੋ ਮਰਜ਼ੀ ਹੈ ਨਾ, ਇੱਕ ਵਾਰੀ ਤੂੰ ਤੇ ਮੈਂ ਆਪਾਂ ਜਾ ਕੇ ਆਨੇ ਗੁਰਪ੍ਰੀਤ ਦੇ ਘਰੇ।
ਦੇਖੋ ਮਾਸੀ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਆ। ਮੈਂ ਚਾਹੁੰਦੀ ਆ ਕਿ ਤੁਸੀਂ ਉਹਨਾਂ ਦੇ ਘਰ ਨਾ ਜਾਓ। ਤੁਹਾਨੂੰ ਪਤਾ ਵੀ ਉਹਦਾ ਹੁਣ ਕੋਈ ਹਾਲ ਨਹੀਂ ਆ, ਉਹ ਹਰ ਪਾਸਿਓਂ ਸਤੀ ਪਈ ਆ ਤੇ ਗੁੱਸਾ ਉਹਨੇ ਨਜਾਇਜ਼ ਹੀ ਤੁਹਾਡੇ ਤੇ ਕੱਢਣਾ ਜੇ, ਤੇ ਤੁਹਾਨੂੰ ਉਹਨੇ ਖਰੀਆਂ ਖਰੀਆਂ ਸੁਣਾਉਣੀਆਂ ਵਾ ਤੇ ਤੁਹਾਡੇ ਕੋਲ ਸੁਣੀਆਂ ਨਹੀਂ ਜਾਣੀਆਂ।
ਚੱਲ ਕੋਈ ਨਹੀਂ ਪੁੱਤ, ਅੱਗੇ ਵੀ ਤੇ ਖਰੀਆਂ ਖਰੀਆਂ ਸੁਣਾਉਂਦੀ ਸੀ, ਉਦੋਂ ਵੀ ਤੇ ਸੁਣ ਲਈਆਂ। ਪਰ ਮੇਰੀ ਗੱਲ ਸੁਣੋ, ਹੁਣ ਉਹ ਬੜੇ ਮਾੜੇ ਹਾਲਾਤਾਂ 'ਚ ਆ। ਅਖਬਾਰ 'ਚ ਦੱਸਿਆ ਕਿ ਸਰਕਾਰ ਨੇ ਸਾਰੀ ਜਾਇਦਾਦ ਉਹਨਾਂ ਦੀ ਜ਼ਬਤ ਕਰ ਲਈ। ਉਹ ਧੀ ਜਾਊਗੀ ਕਿੱਥੇ?
ਇਹੋ ਕੁਝ ਹੀ ਹੋਣਾ ਹੁੰਦਾ ਮਾਸੀ ਜੀ, ਜਦੋਂ ਪਹਿਲੇ ਸੋਚ ਸਮਝ ਕੇ ਨਹੀਂ ਚੱਲਣਾ ਇਹਨਾਂ ਨੇ। ਪਹਿਲੇ ਲੋਕ ਪੈਂਦੇ ਨੇ ਜ਼ਿਆਦਾ ਨੂੰ ਤੇ ਫਿਰ ਥੋੜੇ ਤੋਂ ਵੀ ਹੱਥ ਧੋ ਬਹਿੰਦੇ ਨੇ। ਉਹਨਾਂ ਨੂੰ ਤੇ ਇਹੋ ਹੀ ਸੀ ਨਾ ਵੀ ਠੱਗੀਆਂ ਮਾਰ ਮਾਰ ਕੇ ਤੇ ਅਸੀਂ ਪਤਾ ਨਹੀਂ ਕੀ ਮਹਿਲ ਖੜੇ ਕਰ ਲੈਣੇ ਆ।
ਜਿਹੜੀ ਮੰਮੀ ਆ ਨਾ ਮੇਰੀ, ਇਹਨਾਂ ਦਾ ਬੜਾ ਵੱਡਾ ਦਿਲ ਆ। ਉਹਨਾਂ ਨੂੰ ਹਜੇ ਵੀ ਉੱਤੇ ਬੜਾ ਤਰਸ ਆਉਣ ਡਿਆ ਵਾ ਕਿ ਮੈਂ ਦਵਾ ਦਵ ਜਾਵਾਂ ਤੇ ਵੇਖਾਂ ਕਿਹੜੇ ਹਾਲਾਤ 'ਚ ਆ ਉਹ, ਤੇ ਕੁਛ ਨਾ ਕੁਛ ਦੇ ਕੇ ਆਵਾਂ।
ਦੀਦੀ, ਹਾਲਾਤ ਤੇ ਤੁਹਾਡੇ ਤੇ ਵੀ ਬੜੇ ਉਹੋ ਜਿਹੇ ਆਏ ਸੀ। ਉਹਨੇ ਤੇ ਇੱਕ ਵਾਰ ਤਰਸ ਨਹੀਂ ਕੀਤਾ, ਉਲਟਾ ਮਜ਼ਾਕ ਹੀ ਉਡਾਉਂਦੀ ਰਹੀ ਆ ਤੁਹਾਡੀ ਸਿਚੁਏਸ਼ਨ ਵੇਖ ਕੇ। ਇੱਕ ਵਾਰ ਨਹੀਂ ਉਹਨੇ ਕਿਹਾ ਕਿ ਮੇਰਾ ਆਪਣਾ ਖੂਨ ਆ, ਮੇਰੀ ਆਪਣੀ ਭੈਣ ਆ ਤੇ ਮੈਂ ਜਾ ਕੇ ਵੇਖਾਂ। ਉਸ ਟਾਈਮ ਉਹਦੇ ਕੋਲ ਬਹੁਤ ਕੁਛ ਸੀ, ਉਹ ਤੁਹਾਡੀ ਹੈਲਪ ਕਰ ਸਕਦੀ ਸੀ, ਪਰ ਉਹਨੇ ਮਜ਼ਾਕ ਉਡਾਉਣ ਤੋਂ ਸਿਵਾ ਉਹਨੇ ਕੁਝ ਨਹੀਂ ਕੀਤਾ। ਤੁਹਾਨੂੰ ਪਤਾ, ਤੁਹਾਡੀ ਬੁਟੀਕ ਤੇ ਕਿਤੇ ਗਈ ਹੋਣੀ ਆ, ਤੇ ਉਹਨੇ ਆਣ ਕੇ ਪਤਾ ਇੱਥੇ ਕੀ ਬੋਲਿਆ?
ਕਹਿੰਦੀ ਦੋਵੇਂ ਜਾਣੀਆਂ ਤਰਪਾਈਆਂ ਕਰਨ ਡਈਆਂ ਸੀ ਥੱਲੇ ਬਹਿ ਕੇ, ਤੇ ਮੈਨੂੰ ਪਤਾ ਵਾ ਕਿ ਉਹ ਬੁਟੀਕ ਤੁਹਾਡੀ ਆਪਣੀ ਸੀ ਉਸ ਟਾਈਮ, ਉਸੇ ਬੁਟੀਕ ਨੇ ਤੁਹਾਨੂੰ ਤਾਰਿਆ।
ਬਸ ਕਰ ਤੂੰ। ਤੂੰ ਵੀ ਉਦੋਂ ਗੁਰਪ੍ਰੀਤ ਦੇ ਨਾਲ ਹੀ ਰਲੀ ਹਾਂ। ਗੁਰਪ੍ਰੀਤ ਗੁਰਪ੍ਰੀਤ ਕਰਦੀ ਹੁੰਦੀ ਸੀ ਉਦੋਂ। ਕਿੱਟੀਆਂ ਬਣਾ ਛੱਡੀਆਂ, ਪਤਾ ਨੀ ਕੀ ਕੋ ਕਰ ਛੱਡਿਆ ਤੇ।
ਮੈਨੂੰ ਕੀ ਪਤਾ ਸੀ ਸਗਾਤ ਇਦਾਂ ਦੀ ਨਿਕਲੂਗੀ। ਮੈਂ ਤੇ ਹਮਦਰਦੀ ਕਰਦੀ ਮਰ ਗਈ। ਜੋ ਛੱਲੀ ਪੂਣੀ ਸੀ ਤੇ ਮੈਂ ਉਹਨੂੰ ਦੇ ਛੱਡੀ ਵੀ ਚੱਲ ਕੋਈ ਗੱਲ ਨਹੀਂ, ਆਖਣ ਡਈ ਆ ਵੀ ਕਮੇਟੀ ਚੱਲਣ ਡਈ ਆ।
ਚਲੋ ਛੱਡੋ, ਹੁਣ ਇਹ ਗੱਲਾਂ ਨਾ ਕਰੋ। ਹੁਣ ਸੋਚੋ ਕਰਨਾ ਕੀ ਜੇ। ਮੇਰੀ ਗੱਲ ਸੁਣ ਕਾਕਾ, ਸਾਰਿਆਂ ਨਾਲੋਂ ਪਹਿਲਾਂ ਤੇ ਕੰਮ ਇਹ ਕਰ, ਕਿਸੇ ਵੀ ਤਰੀਕੇ ਆਪਣੀ ਰਜਿਸਟਰੀ ਲੈ ਵਾਪਸ। ਹੁਣ ਤਾਂ ਵੇਖੋ ਉਹਨੇ ਸਿੱਧੇ ਮੂੰਹ ਤਾਂ ਮੰਨਣਾ ਨਹੀਂ, ਜੋ ਉਹਦੇ ਅਖਬਾਰ ਨੇ ਹਾਲਾਤ ਦੱਸੇ ਆ। ਪੁੱਤਰ, ਕਿਸੇ ਵੀ ਤਰੀਕੇ ਆਪਣੇ ਮਕਾਨ ਦੀ ਜਿਹੜੀ ਰਜਿਸਟਰੀ ਹੈ ਨਾ, ਉਹਨੂੰ ਛੁਡਾਵੋ, ਉਸੇ ਵਕੀਲ ਨਾਲ ਗੱਲ ਕਰੋ। ਤੇ ਮੇਰੀ ਗੱਲ ਸੁਣ, ਰਾਜੂ ਨੂੰ ਕਹਿ, ਉਹਦਾ ਇੱਕ ਦੋਸਤ ਵਕੀਲ ਹੈ ਨਾ, ਉਹਦੇ ਨਾਲ ਗੱਲ ਕਰੇ। ਠੀਕ ਹੈ?
ਸਹੀ ਗੱਲ ਕਹਿਣ ਡਏ ਆ ਮਾਸੀ ਜੀ। ਹੁਣ ਨਾ ਜਰਾ ਧਿਆਨ ਕਰ ਲਓ ਆਪਣੇ ਕੰਮ ਕਾਰ ਵੱਲ ਤੇ ਆਪਣੇ ਘਰ ਵੱਲ। ਬਹੁਤ ਦਾਨ ਕਰਤਾ ਆਪਾਂ ਤੇ ਬਹੁਤ ਧਿਆਨ ਕਰ ਲਿਆ ਲੋਕਾਂ ਦਾ।
ਬਾਈ ਦੇ ਮੰਨ ਲਓ ਕਿ ਉਹ ਇੱਥੋਂ ਕਿਤੇ ਭੱਜ ਜਾਵੇ ਤੇ ਫੇਰ?
ਉਹਦਾ ਮਾਸੀ ਜੀ ਕੋਈ ਵਿਸ਼ਵਾਸ ਨਹੀਂ ਆ, ਉਹਨੇ ਕਿਸੇ ਨੂੰ ਦੱਸਣਾ ਵੀ ਨਹੀਂ ਆ ਜਾਣ ਲੱਗਿਆਂ, ਸਿਰਫ ਠੱਗਣਾ ਹੀ ਆ।
ਸਹੀ ਗੱਲ।
ਜਿੰਨਾ ਆ ਮੋਹ ਤੇ ਨਾਲ ਠੱਗਿਆ ਜਾਂਦਾ ਵਾ।
ਉਹਨਾਂ 'ਚ ਹਾਲੀ ਵੀ ਕੋਈ ਹੰਕਾਰ ਨਹੀਂ ਗਿਆ, ਉਦਾਂ ਦੇ ਉਦਾਂ ਜੇ। ਤਾਂਹੀਓ ਤੁਹਾਨੂੰ ਸਲਾਹ ਦਿੰਦੇ, ਉਧਰ ਨਾ ਜਾਇਓ।